ਖਬਰਾਂ ਦੇ ਬੁਲੇਟਿਨ 'ਚ ਤੁਹਾਡਾ ਸਵਾਗਤ ਹੈ। ਨਜ਼ਰ ਮਾਰਦੇ ਹਾਂ ਅੱਜ ਦੀਆਂ ਖਾਸ ਖਬਰਾਂ ਤੇ। ਸਿੱਖਿਆ ਦੇ ਖੇਤਰ ਵਿੱਚ ਮੋਹਰੀ ਭੂਮਿਕਾ ਅਦਾ ਕਰ ਰਹੇ ਰਤਨ ਗਰੁੱਪ ਆਫ ਇੰਸਟੀਟਿਊਸ਼ਨ ਵੱਲੋਂ ਗਰੁੱਪ ਦੇ ਆਡੀਟੋਰੀਅਮ ਵਿਖੇ ਮਹਿਲਾ ਸਸ਼ਕਤੀਕਰਨ ਤੇ ਇੱਕ ਵਿਸ਼ੇਸ਼ ਸੈਮੀਨਾਰ ਦਾ ਆਯੋਜਨ ਕਾਲਜ ਚੇਅਰਮੈਨ ਸੁੰਦਰ ਲਾਲ ਅਗਰਵਾਲ ਦੀ ਅਗਵਾਈ ਹੇਠ ਕੀਤਾ ਗਿਆ। ਗਰੁੱਪ ਦੀਆਂ ਵਿਦਿਆਰਥੀਆਂ ਨੂੰ ਪ੍ਰੇਰਿਤ ਕਰਨ ਦੇ ਲਈ ਸੈਮੀਨਾਰ ਦਾ ਵਿਸ਼ਾ ਇੱਕ ਸਸ਼ਕਤ ਮਹਿਲਾ ਕਿਵੇਂ ਬਣੀਏ ਰੱਖਿਆ ਗਿਆ। ਪ੍ਰੋਗਰਾਮ ਦੌਰਾਨ ਉੱਘੇ ਸਮਾਜ ਸੇਵੀ ਜਗਜੀਤ ਕੌਰ ਕਾਹਲੋਂ ਮੁੱਖ ਮਹਿਮਾਨ ਦੇ ਤੌਰ ਤੇ ਹਾਜ਼ਰ ਹੋਏ, ਜਦੋਂ ਕਿ ਸੈਮੀਨਾਰ ਪੱਤਰਕਾਰ ਅਤੇ ਮੋਟੀਵੇਸ਼ਨਲ ਸਪੀਕਰ ਹਰਦੀਪ ਕੌਰ ਅਤੇ ਡਾਕਟਰ ਦਵਿੰਦਰ ਕੌਰ ਖੁਸ਼ ਧਾਲੀਵਾਲ ਵੱਲੋਂ ਮਹਿਲਾ ਵਿਦਿਆਰਥੀਆਂ ਨੂੰ ਸੰਬੋਧਨ ਕੀਤਾ ਗਿਆ। ਇਸ ਦੌਰਾਨ ਉੱਘੇ ਸਮਾਜ ਸੇਵੀ ਸਤਿੰਦਰ ਕੌਰ, ਪੱਤਰਕਾਰ ਹਰਸਿਮਰਤ ਪੌਲ, ਪੱਤਰਕਾਰ ਸ਼ਾਲੂ ਮਿਰੋਕ ਇਹ ਪੱਤਰਕਾਰ tejinderkaur ਨੂੰ ਰਤਨ ਗਰੁੱਪ ਵੱਲੋਂ ਧੀ ਪੰਜਾਬ ਦੀ ਅਵਾਰਡ ਦੇ ਨਾਲ ਸਨਮਾਨਿਤ ਕੀਤਾ ਗਿਆ। ਹੋਲੀ ਦਾ ਤਿਉਹਾਰ ਰੰਗਾਂ ਦਾ ਤਿਉਹਾਰ ਬੜੇ ਹੀ ਧੂਮਧਾਮ ਨਾਲ ਮਨਾਇਆ ਗਿਆ ਤੇ ਇਸ ਖਾਸ ਮੌਕੇ ਤੇ ਪਠਾਨਕੋਟ ਵਿੱਚ ਫੌਜੀ ਜਵਾਨਾਂ ਨੇ ਇੱਕ ਦੂਜੇ ਨੂੰ ਰੰਗ ਲਗਾਏ ਤੇ ਹੋਲੀ ਮੁਬਾਰਕ ਆਖੀ। ਇਸ ਖਾਸ ਪ੍ਰੋਗਰਾਮ ਵਿੱਚ ਸਕੂਲੀ ਬੱਚਿਆਂ ਨੇ ਵੀ ਭਾਗ ਲਿਆ।
ममता दास एक सौ नौवीं वाहिनी के हूँ और हमें आज बहुत अच्छा लग रहा है कि शहीद परिवार लोगों ने हमारे साथ मिल सबके साथ मिल के, हमारे सारे जवानों के साथ मिल के उन्होंने होली का मतलब ये किया है, प्रोग्राम किए हैं, तो हम बहुत अच्छा लग रहा है और हम सबको होली के लिए बहुत बहुत शुभकामना देना चाहते हैं। हैप्पी होली सभी को और हम सबको बधाई भी है। और हमारे साथ जो सब लोगों ने इतना सहयोगिता कर रहा है, परिवार की कमी महसूस नहीं होने दिया हम लोग।
परिवार की कमी, परिवार की आज सारा देश हर्षोल्लास के साथ रंगों का त्यौहार होली मना रहा है, लेकिन शहीद सैनिक परिवार सुरक्षा परिषद ने अपनी परंपरा को कायम रखते हुए शहीद परिवारों को साथ लेकर भारत पाक सीमा पर बनी शहीद नायक कमलजीत सिंह पोस्ट पर जो सिंबल पर बनी है, जीरो लाइन पर बनी है भारत पाक सीमा की, वहाँ पे आकर अपने सीमा प्रहरी भाइयों और बहनों के साथ होली सेलिब्रेट की है। और हमारा ये मकसद है कि ऐसे त्यौहार हम अपने इन जांबाज सीमा प्रहरियों के साथ मनाएं, क्योंकि ये हज़ारों मील अपने घरों से दूर हैं। जब सरहद पर आकर शहीदों के परिवार, शहीद सैनिक परिवार सुरक्षा परिषद के लोग इनके साथ होली मनाते हैं तो इन्हें इनके परिवारों की कमी हम महसूस नहीं होने देते। सही मायनों में ये हमारे त्योहारों के रखवाले हैं। आज सारा देश सुरक्षित रहकर होली मना रहा है तो इनकी बदौलत है। ये सरहद पर तनदेही से ड्यूटी मना रहे हैं तो देशवासी अपने त्यौहार हंसी खुशी और सुरक्षित रहकर जो है मना रहे हैं। एक बार फिर मैं एक सौ नौ बटालियन के कमांडेंट साहब का धन्यवाद करता हूं, उनकी पूरी टीम का धन्यवाद करता हूं कि आज के इस कार्यक्रम का उन्होंने भव्य आयोजन किया। और साथ ही मैं ईश्वर से प्रार्थना करता हूं कि मेरे सीमा सुरक्षी सीमा सुरक्षा बल के जवानों के शौर्य में वृद्धि करें और इसी तरह अपनी नौकरी तनदेही से ये ड्यूटी निभाते हुए देश की सरहदों की रक्षा करते रहें। और मेरी तरफ से, मेरी शहीद सैनिक परिवार सुरक्षा परिषद की तरफ से समूह देशवासियों को सीमा सुरक्षा बल के जवानों को, अधिकारियों को और भारतीय सेना के जवानों को होली की हार्दिक हार्दिक शुभकामनाएं। धन्यवाद। जय हिंद, जय भारत, होली मुबारक हो।
ਖਾਲਸੇ ਦੀ ਜਨਮ ਭੂਮੀ ਸ਼੍ਰੀ ਅਨੰਦਪੁਰ ਸਾਹਿਬ ਵਿਖੇ ਹਰ ਸਾਲ ਹੋਲੇ ਮੁਹੱਲੇ ਮੌਕੇ ਦੇਸ਼ ਵਿਦੇਸ਼ ਚੋਂ ਵੱਡੀ ਗਿਣਤੀ ਵਿੱਚ ਸਿੱਖ ਸੰਗਤਾਂ ਪਹੁੰਚੀਆਂ ਹਨ। ਇਸੇ ਦੌਰਾਨ ਵੱਡੀ ਗਿਣਤੀ ਵਿੱਚ ਸੰਗਤਾਂ ਵਾਸਤੇ ਲੰਗਰਾਂ ਦੇ ਪ੍ਰਬੰਧ ਕੀਤੇ ਜਾਂਦੇ ਹਨ। ਅਨੰਦਪੁਰ ਸਾਹਿਬ ਵਿਖੇ ਤਖਤ ਸ਼੍ਰੀ ਕੇਸਗੜ੍ਹ ਸਾਹਿਬ ਦੇ ਨਜ਼ਦੀਕ ਸਭ ਤੋਂ ਪੁਰਾਤਨ ਲੰਗਰ ਛੇਵੇਂ ਪਾਤਸ਼ਾਹ ਸ਼੍ਰੀ ਗੁਰੂ ਹਰਗੋਬਿੰਦ ਸਿੰਘ ਜੀ ਦੇ ਸਭ ਤੋਂ ਪੁਰਾਤਨ ਮੰਜੀਦਾਰ ਭਾਈ ਰੂਪ ਚੰਦ ਜੀ ਵੱਲੋਂ ਸ਼ੁਰੂ ਕੀਤਾ ਗਿਆ ਸੀ ਅਤੇ ਮੌਜੂਦਾ ਸਮੇਂ ਇਸ ਲੰਗਰ ਦੀ ਸੇਵਾ ਭਾਈ ਰੂਪ ਚੰਦ ਦੀ ਤੇਰ੍ਹਵੀਂ ਵੰਸ਼ ਵੱਲੋਂ ਨਿਭਾਈ ਜਾ ਰਹੀ ਹੈ।
ਧੰਨ ਧੰਨ ਸਾਹਿਬ ਸ੍ਰੀ ਗੁਰੂ ਹਰਗੋਬਿੰਦ ਪਾਤਸ਼ਾਹ ਜੀ ਦੇ ਸਿੱਖ ਭਾਈ ਰੂਪ ਚੰਦ ਜੀ, ਜਿਨ੍ਹਾਂ ਨੂੰ ਲੰਗਰਾਂ ਦੀ ਦਾਤ ਗੁਰੂ ਹਰਗੋਬਿੰਦ ਪਾਤਸ਼ਾਹ ਜੀ ਨੇ ਬਖਸ਼ਿਸ਼ ਕੀਤੀ। ਸਤਿਗੁਰਾਂ ਨੇ ਕੜਛਾ ਸਾਹਿਬ ਬਖਸ਼ਿਸ਼ ਕਰਕੇ ਭਾਈ ਰੂਪ ਚੰਦ ਜੀ ਨੂੰ ਬਚਨ ਕੀਤਾ, ਹੱਥ ਤੁਹਾਡਾ ਖੀਸਾ ਸਾਡਾ, ਵਰਤੀ ਚੱਲਿਓ। ਇਹ ਉਹੀ ਲੋਹ ਲੰਗਰ ਨੇ ਜਿਹੜੇ ਗੁਰੂ ਹਰਗੋਬਿੰਦ ਪਾਤਸ਼ਾਹ ਜੀ ਦੇ ਆਪ ਆਰੰਭ ਕੀਤੇ ਹੋਏ ਸਨ। ਦਾਸ ਭਾਈ ਰੂਪ ਚੰਦ ਜੀ ਦੀ ਤੇਰ੍ਹਵੀਂ ਵੰਸ਼ਜ ਭਾਈ ਬੂਟਾ ਸਿੰਘ ਰਥ ਵਾਲੇ। ਰਥ ਵਾਲੇ ਦਾ ਇਹ ਇਤਿਹਾਸ ਹੈ ਕਿ ਗੁਰੂ ਰਾਮਦਾਸ ਮਹਾਰਾਜ ਜੀ ਨੂੰ ਕਸ਼ਮੀਰ ਦੇ ਮੁਸਲਮਾਨ ਨੇ ਬਣਾ ਕੇ ਇੱਕ ਰਥ ਭੇਟਾ ਕੀਤਾ। ਫਿਰ ਪੰਚਮ ਪਾਤਸ਼ਾਹ ਗੁਰੂ ਅਰਜਨ ਦੇਵ ਮਹਾਰਾਜ ਦੀ ਬਰਾਤ ਗਈ, ਗੁਰੂ ਹਰਗੋਬਿੰਦ ਪਾਤਸ਼ਾਹ ਜੀ ਨੇ ਉਸ ਤੇ ਸਵਾਰੀ ਕੀਤੀ। ਉਹ ਰਥ ਗੁਰੂਆਂ ਨੇ ਖੁਸ਼ ਹੋ ਕੇ ਸਾਡੇ ਪਰਿਵਾਰ ਨੂੰ ਬਖਸ਼ਿਸ਼ ਕੀਤਾ, ਜੋ ਭਾਈ ਰੂਪੇ ਵਿਖੇ ਸਾਡੇ ਗ੍ਰਹਿ ਵਿਖੇ ਘਰ ਵਿਖੇ ਸ਼ੋਭਿਤ ਹੈ।
ਬਾਬਾ ਜੀ, ਇਹ ਲੰਗਰਾਂ ਦੀ ਆਰੰਭਤਾ ਕਿੰਨੀ ਤਰੀਕ ਨੂੰ ਹੋਈ ਸੀ ਔਰ ਕਦੋਂ ਤੱਕ ਚੱਲਣੇ ਜੀ?
ਇਹਨਾਂ ਲੰਗਰਾਂ ਦੀ ਆਰੰਭਤਾ ਨੌ ਮਾਰਚ ਨੂੰ ਆਰੰਭ ਹੋ ਗਏ ਸਨ ਨਗਾਰੇ ਵਜਾ ਕੇ, ਤੇ ਉਸ ਤੋਂ ਬਾਅਦ ਕਿਲ੍ਹਾ ਆਨੰਦਗੜ੍ਹ ਸਾਹਿਬ ਅਰਦਾਸ ਕਰਕੇ ਹੋਲੇ ਦੀ ਆਰੰਭਤਾ ਹੋਈ ਤੇ ਦਸ ਤਰੀਕ ਤੋਂ ਸਾਡੇ ਸੇਵਾਦਾਰ ਆ ਕੇ ਇਹਨਾਂ ਦੀ ਲੰਗਰਾਂ ਦੀ ਜਿਹੜੀ ਆਰੰਭਤਾ ਕਰ ਲਈ ਸੀ।
ਤੇ ਬਾਬਾ ਜੀ, ਕਦੋਂ ਤੱਕ ਇਹ ਚੱਲਣਗੇ ਲੰਗਰ?
ਹੋਲਾ ਮਹੱਲਾ ਪੰਦਰਾਂ ਮਾਰਚ ਦਾ, ਸੋਲਾਂ ਨੂੰ ਵੀ ਅਸੀਂ ਇੱਥੇ ਲੰਗਰਾਂ ਦੀ ਸੇਵਾ ਕਰਾਂਗੇ। ਸਤਾਰਾਂ ਨੂੰ ਅੰਮ੍ਰਿਤ ਵੇਲੇ ਜਿਹੜੀ ਆ ਇਹਨਾਂ ਦੀ ਸਮਾਪਤੀ ਕਰਕੇ ਅਰਦਾਸ ਬੇਨਤੀ ਕਰਕੇ ਵਾਪਸ ਚਾਲੇ ਪਾਵਾਂਗੇ।
ਬਾਬਾ ਜੀ, ਕਿੱਥੋਂ ਕਿੱਥੋਂ ਦੀਆਂ ਸੰਗਤਾਂ ਇਹਨਾਂ ਲੰਗਰਾਂ ਦੇ ਵਿੱਚ ਸਹਿਯੋਗ ਕਰਦੀਆਂ ਹੈਗੀਆਂ?
ਭਾਈ ਰੂਪ ਚੰਦ ਜੀ ਦੇ ਵਸਾਈ ਹੋਈ ਨਗਰੀ ਭਾਈ ਰੂਪਾ ਜੀ ਤੋਂ ਜਿਹੜੇ ਲਾਗੇ ਦੇ ਜਿੰਨੇ ਵੀ ਨਗਰ ਨੇ, ਸਾਰੇ ਨਗਰਾਂ ਦੇ ਵਿੱਚੋਂ ਸੰਗਤਾਂ ਆ ਕੇ ਸਹਿਯੋਗ ਵੀ ਦਿੰਦੀਆਂ ਨੇ ਤੇ ਹੱਥੀਂ ਸੇਵਾ ਵੀ ਕਰਦੀਆਂ ਨੇ। ਦੇਸਾਂ ਪ੍ਰਦੇਸਾਂ ਤੋਂ ਵੀ ਸੰਗਤਾਂ ਜਿਹੜੀਆਂ ਇਸ ਲੰਗਰਾਂ ਦੇ ਵਿੱਚ ਆ ਕੇ ਹਾਜ਼ਰੀ ਲਵਾਉਂਦੀਆਂ ਨੇ।
ਬਾਬਾ ਜੀ, ਸੰਗਤ
ਹਰ ਕੋਈ ਆਪਣੇ ਆਪਣੇ ਤਰੀਕੇ ਨਾਲ ਹੋਲੀ ਮਨਾਉਂਦਾ ਹੈ, ਪਰ ਇਹ ਗੁਰਸਿੱਖ ਬੀਬੀਆਂ ਨੇ ਆਪਣੇ ਤਰੀਕੇ ਨਾਲ ਹੋਲੀ ਮਨਾਈ ਤੇ ਲੋਕਾਂ ਨੂੰ ਦੁਮਾਲੇ ਭੇਂਟ ਕੀਤੇ ਗਏ। ਇਹਨਾਂ ਕੁੜੀਆਂ ਨਾਲ ਜਦੋਂ ਗੱਲਬਾਤ ਕੀਤੀ ਤਾਂ ਇਹਨਾਂ ਕਿਹਾ ਹੈ ਕਿ ਹੁੱਲੜਬਾਜ਼ੀ ਤੋਂ ਉੱਪਰ ਉੱਠ ਕੇ ਇਹ ਨਿਵੇਕਲਾ ਉਪਰਾਲਾ ਕੀਤਾ ਗਿਆ।
ਗੁਰਬਾਣੀ ਕੌਰ ਖਾਲਸਾ।
ਹਾਂਜੀ, ਇਹ ਕਿੰਨਾ ਚਿਰ ਹੋ ਗਿਆ ਆਪਾਂ ਨੂੰ ਇੱਥੇ ਕੈਂਪ ਲਗਾਉਂਦਿਆਂ ਨੂੰ?
ਮੈਨੂੰ ਇਹ ਪੰਜ ਸਾਲ ਹੋ ਗਏ ਨੇ, ਪੰਜਵਾਂ ਸਾਲ ਹੈ ਇੱਥੇ ਦਸਤਾਰ ਕੈਂਪ ਲਾਉਂਦੇ ਸੇਵਾ ਕਰਦੇ ਹੋਏ ਨੂੰ।
ਤੇ ਅੱਜ ਕਿੰਨੇ ਚਿਰ ਦਾ ਕੈਂਪ ਲਗਾਇਆ ਇਸ ਵਾਰ?
ਅਸੀਂ ਇਸ ਵਾਰ ਤਿੰਨ ਦਿਨ ਤਿੰਨ ਦਿਨ ਦਾ ਲਾਇਆ ਵਾ, ਤੇਰਾਂ, ਚੌਦਾਂ, ਪੰਦਰਾਂ ਤਰੀਕ ਦਾ, ਮਾਰਚ ਦਾ।
ਤਾਂ ਕਿੰਨੇ ਕੁ ਬੱਚਿਆਂ ਦਾ ਉਤਸ਼ਾਹ ਮਿਲਿਆ ਔਰ ਤੁਹਾਨੂੰ ਕਿੱਥੋਂ ਮੋਟੀਵੇਸ਼ਨ ਮਿਲਦਾ ਹੈ ਸਾਰਾ?
ਵੀਰ ਜੀ, ਹਜੇ ਤਾਂ ਅਸੀਂ ਅੱਜ ਅਰਦਾਸ ਕਰਕੇ ਸ਼ੁਰੂ ਕੀਤੀ ਹੈ ਸੇਵਾ ਤੇ ਹਜੇ ਭੈਣ ਨੇ ਸਵੇਰ ਦੀ ਚੌਥੀ ਭੈਣ ਹੈਗੀ ਆ। ਸੋ ਮੈਨੂੰ ਇਹ ਮੋਟੀਵੇਸ਼ਨ ਮਿਲਿਆ ਸੀਗਾ, ਜਿਵੇਂ ਕਿ ਸਾਰੇ ਜਾਣਦੇ ਨੇ ਕਿ ਅੱਜ ਕੱਲ੍ਹ ਜਿਵੇਂ ਮਾਹੌਲ ਚੱਲ ਰਿਹਾ ਵਾ, ਬੱਚੀਆਂ ਬਹੁਤ ਜ਼ਿਆਦਾ ਵੈਸਟਰਨ ਪਹਿਨਾਵਾ ਕਰਕੇ ਅਸ਼ਲੀਲਤਾ ਵਾਲੀ ਵੀਡੀਓਜ਼ ਪਾਉਂਦੀਆਂ ਨੇ, ਰੀਲਾਂ ਬਣਾਉਣ ਨੂੰ ਫਿਰਦੀਆਂ ਨੇ। ਸੋ ਮੈਨੂੰ ਉੱਥੋਂ ਮੋਟੀਵੇਟ ਮਿਲਿਆ ਕਿ ਸ਼ਾਇਦ ਭੈਣਾਂ ਨੂੰ ਗਾਈਡੈਂਸ ਦੀ ਪ੍ਰੋਬਲਮ ਹੋ ਰਹੀ ਆ, ਤਾਂ ਭੈਣਾਂ ਨੂੰ ਪਤਾ ਹੀ ਨਹੀਂ ਕਿ ਸਾਡਾ ਵਿਰਸਾ ਕੀ ਹੈਗਾ, ਸਾਡੀ ਮਰਿਆਦਾ ਕੀ ਹੈਗੀ ਆ। ਸੋ ਉਹਨਾਂ ਨੂੰ ਮੈਂ ਮੋਟੀਵੇਟ ਕਰਨ ਵਾਸਤੇ ਗੁਰੂ ਸਾਹਿਬ ਜੀ ਨੇ ਸੇਵਾ ਬਖਸ਼ੀ ਹੈ, ਤਾਂ ਮੈਂ ਉਹਨਾਂ ਨੂੰ ਫਿਰ ਦਸਤਾਰ ਕੈਂਪ ਦੇ ਵਿੱਚ ਵੈਸਟਰਨ ਕਲਚਰ ਦੇ ਅਗੇਂਸਟ ਉਹਨਾਂ ਨੂੰ ਦੱਸਦੀ ਹੁੰਦੀ ਕਿ ਇਹ ਸਾਡਾ ਪਹਿਨਾਵਾ ਨਹੀਂ ਹੈਗਾ, ਗੁਰੂ ਸਾਹਿਬ ਜੀ ਨੇ ਸਾਨੂੰ ਇਹ ਮਰਿਆਦਾ ਨਹੀਂ ਦਿੱਤੀ ਸੀਗੀ। ਤੇ ਉਹਨਾਂ ਨੂੰ ਅਸੀਂ ਹੌਲੀ ਹੌਲੀ ਫਿਰ ਦਸਤਾਰ ਦੇ ਨਾਲ ਮੋਟੀਵੇਟ ਕਰਦੇ ਹਾਂ।
ਇਹ ਭੈਣਾਂ ਵਾਸਤੇ ਕੈਂਪ ਲਗਾਇਆ ਜਾਂਦਾ ਜਾਂ ਵੀਰਾਂ ਵਾਸਤੇ ਵੀ?
ਨਹੀਂ, ਇਹ ਸਿਰਫ ਭੈਣਾਂ ਵਾਸਤੇ ਲਾਇਆ ਜਾਂਦਾ ਹੈ। ਇਸ ਲਈ ਲਾਇਆ ਜਾਂਦਾ ਹੈ ਕਿਉਂਕਿ ਭੈਣ ਨੇ ਆਨੰਦ ਕਾਰਜ ਕਰਕੇ ਦੂਜੇ ਘਰ ਜਾਣਾ ਹੁੰਦਾ ਹੈ। ਭੈਣ ਫਿਰ ਕਈ ਲੋਕਾਂ ਨੂੰ ਸੁਧਾਰ ਦਿੰਦੀ ਹੈ। ਜੇ ਇੱਕ ਨੂੰਹ ਜਾਂ ਧੀ ਗਲਤ ਰਸਤੇ ਤੇ ਚੱਲ ਰਹੀ ਹੋਵੇਗੀ, ਉਹਨੇ ਪੂਰੇ ਘਰ ਵਿੱਚ ਹੀ ਉਹੀ ਉਹੀ ਮਾਹੌਲ ਬਣਾ ਦੇਣਾ ਹੈ। ਤੇ ਇੱਕ ਧੀ ਜਦ ਵਿਆਹ ਕੇ ਜਾਂਦੀ ਆ, ਜੇ ਨਿਤਨੇਮੀ ਵਾਲੀ ਜਾਊਗੀ, ਉਹਨੇ ਘਰ ਨੂੰ ਸਾਂਭ ਲੈਣਾ ਹੈ। ਤੇ ਦੂਜੇ ਜਿਵੇਂ ਅਸ਼ਲੀਲਤਾ ਵਾਲੀ ਰੀਲਾਂ ਪਾ ਰਹੀਆਂ ਨੇ, ਵੈਸਟਰਨ ਪਹਿਨਾਵਾ ਕਰ ਰਹੀਆਂ ਨੇ, ਦੁਨੀਆ ਵਿੱਚ ਵਿੱਚ ਜ਼ਿਆਦਾ ਜੀ ਰਹੀਆਂ ਨੇ, ਉਹ ਕੀ ਘਰ ਸਾਂਭਣਗੀਆਂ? ਤਾਂ ਭੈਣਾਂ ਤੇ ਕੰਮ ਕਰ ਰਹੇ ਆ।
ਆਪਾਂ ਇੱਥੇ ਵੀ ਦੇਖਦੇ ਹਾਂ ਕਿ ਜਿਹੜੀਆਂ ਭੈਣਾਂ ਆਉਂਦੀਆਂ ਨੇ, ਕਈ ਵੈਸਟਰਨ ਕੱਪੜਿਆਂ ਦੇ ਵਿੱਚ ਆਉਂਦੀਆਂ ਨੇ, ਤਾਂ ਉਹ ਮਾਹੌਲ ਨੂੰ ਵੀ ਨਹੀਂ ਦੇਖਦੀਆਂ ਕਿ ਕਿਸ ਮਾਹੌਲ 'ਚ ਆਪਾਂ ਜਾ ਰਹੀਆਂ ਨੇ। ਉਹਨਾਂ ਲਈ ਕੀ ਮੈਸੇਜ ਹੈ ਤੁਹਾਡਾ?
ਵੀਰ ਜੀ, ਦੇਖੋ, ਉਹਨਾਂ ਨੂੰ ਇੱਕ ਤਾਂ ਮੇਰਾ ਮੈਸੇਜ ਤਾਂ ਇਹੀ ਆ ਕਿ ਜਿਵੇਂ ਗੁਰੂ ਘਰ ਆਓ, ਘੱਟੋ ਘੱਟ ਗੁਰੂ ਘਰ ਸੂਟ ਪਾ ਕੇ ਆਓ। ਤੇ ਜੇ ਤੁਸੀਂ ਗੁਰੂ ਘਰ ਦੀ ਤੁਹਾਨੂੰ ਮਰਿਆਦਾ ਨਹੀਂ ਪਤਾ ਹੈਗੀ, YouTube ਤੇ ਬਹੁਤ ਵੀਡੀਓਜ਼ ਨੇ, ਕਈ ਕਥਾ ਵੀ ਹੈਗੀਆਂ ਨੇ। ਤਾਂ ਬਾਕੀ ਮੈਂ ਦੱਸਾਂ, ਮੈਂ ਬੱਚਿਆਂ ਦੀ ਗਲਤੀ ਨਹੀਂ ਕਰਦੀ, ਮੈਂ ਗਲਤੀ ਕਰਦੀ ਮਾਂ ਪਿਓ ਦੀ, ਕਿਉਂਕਿ ਗੁਰੂ ਸਾਹਿਬ ਜੀ ਤੋਂ ਬਾਅਦ ਸਾਡੇ ਦੂਜੇ ਗੁਰੂ ਹੁੰਦੇ ਨੇ ਮਾਂ ਪਿਓ। ਮਾਂ ਪਿਓ ਕੀ ਕਰਦੇ ਨੇ, ਜਦ ਬੱਚੇ ਨੂੰ ਨੀਂਹ ਰੱਖਣ ਦਾ ਟਾਈਮ ਹੁੰਦਾ, ਸਾਂਭਣ ਦਾ ਟਾਈਮ ਹੁੰਦਾ, ਉਦੋਂ ਸਕੂਲ ਕਾਲਜ ਭੇਜ ਦਿੰਦੇ ਨੇ। ਸਕੂਲ ਕਾਲਜ ਵਿੱਚ ਉਹਨਾਂ ਨੂੰ ਸਰਕਲ ਇੱਦਾਂ ਦਾ ਮਿਲ ਜਾਂਦਾ ਹੈ, ਤਾਂ ਉਹ ਆਪਣੇ ਵਿਰਸੇ ਤੋਂ ਮਾਂ ਪਿਓ ਆਪ ਦੂਰ ਕਰ ਰਹੇ ਆ। ਤਾਂ ਸਮਾਂ ਇਹੋ ਜਿਹਾ ਚੱਲ ਰਿਹਾ, ਮੇਰੀ ਬੇਨਤੀ ਇਹੀ ਆ ਕਿ ਮਾਂ ਪਿਓ ਆਪਣੇ ਬੱਚਿਆਂ ਨੂੰ ਵੱਧ ਤੋਂ ਵੱਧ ਸਮਾਂ ਦੇਣ, ਆਪਣੇ ਵਿਰਸੇ ਨਾਲ ਜੋੜਨ। ਦੇਖੋ, ਮਾਵਾਂ ਪਾਰਲਰ 'ਚ ਟਾਈਮ ਦੇ ਰਹੀਆਂ ਨੇ, ਪਾਰਲਰ ਦੇ ਬਜਾਏ ਆਪਣੀ ਰਹਿਤ ਮਰਿਆਦਾ, ਆਪਣੀ ਧੀਆਂ ਨੂੰ ਸਾਂਭਣ 'ਚ ਧਿਆਨ ਦੇਣ, ਤਾਂ ਉਹ ਬਾਕੀ ਦੂਜੇ ਘਰ ਸਾਂਭ ਪਾਊਗੀ, ਤਾਂ ਹੀ ਦੁਨੀਆ 'ਚ ਰਹਿ ਪਾਊਗੀ। ਉਹ ਕਹਿੰਦੀਆਂ ਨੇ ਮੈਨੂੰ, ਇੱਥੇ ਕਈ ਬੀਬੀਆਂ ਆਉਂਦੀਆਂ ਨੇ, ਇਹ ਕਹਿੰਦੀਆਂ ਨੇ ਕਿ ਸਾਨੂੰ ਬੱਚਿਆਂ ਨੂੰ ਨਾ ਦੁਨਿਆਵੀ ਨਾਲ ਚਲਾਉਣਾ ਵਾ।
ਖਾਲਸੇ ਦੀ ਜਨਮ ਭੂਮੀ ਸ਼੍ਰੀ ਅਨੰਦਪੁਰ ਸਾਹਿਬ ਦੀ ਧਰਤੀ ਤੇ ਹੋਲੇ ਮੁਹੱਲੇ ਦੀਆਂ ਰੌਣਕਾਂ ਲੱਗੀਆਂ ਹੋਈਆਂ ਤੇ ਇਸ ਦੌਰਾਨ ਨਿਰਮਲੇ ਸੰਪਰਦਾ ਤੇ ਸੰਤਾਂ ਮਹਾਂਪੁਰਸ਼ਾਂ ਵੱਲੋਂ ਹੋਲੇ ਮੁਹੱਲੇ ਦੇ ਸਬੰਧ ਵਿੱਚ ਮਹਾਨ ਨਗਰ ਕੀਰਤਨ ਸਜਾਇਆ ਗਿਆ, ਜੋ ਵੱਖ-ਵੱਖ ਪੜਾਵਾਂ ਤੋਂ ਹੁੰਦਾ ਹੋਇਆ ਤਖਤ ਸ਼੍ਰੀ ਕੇਸਗੜ੍ਹ ਸਾਹਿਬ ਵਿਖੇ ਜਾ ਕੇ ਸਮਾਪਤ ਹੋਇਆ। ਇਸ ਦੌਰਾਨ ਰਾਸਤੇ ਵਿੱਚ ਸੰਗਤਾਂ ਵੱਲੋਂ ਨਗਰ ਕੀਰਤਨ ਦਾ ਭਰਵਾਂ ਸਵਾਗਤ ਕੀਤਾ ਗਿਆ ਤੇ ਇਸ ਦੌਰਾਨ ਨਗਰ ਕੀਰਤਨ ਵਿੱਚ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਛਤਰ ਛਾਇਆ ਹੇਠ ਪੰਜ ਪਿਆਰਿਆਂ ਵੱਲੋਂ ਨਗਰ ਕੀਰਤਨ ਦੀ ਅਗਵਾਈ ਕੀਤੀ ਗਈ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਅੱਜ ਹੋਲੇ ਮਹੱਲੇ ਦੇ ਪਾਵਨ ਪਵਿੱਤਰ ਦਿਹਾੜੇ ਤੇ ਨਿਰਮਲ ਭੇਖ ਪੋਸ਼ਣ ਵਿਦਿਆ ਮਾਰਤੰਡ ਵੇਦਾਂਤਾਚਾਰੀਆ ਸ਼੍ਰੀ ਮਹੰਤ ਪੰਡਤ ਗਿਆਨਦੇਵ ਸਿੰਘ ਜੀ ਦੀ ਆਗਿਆ ਅਨੁਸਾਰ ਇਹ ਅੱਜ ਦਾ ਮਹਾਨ ਵਿਸ਼ਾਲ ਨਗਰ ਕੀਰਤਨ ਸ਼੍ਰੀ ਅਨੰਦਪੁਰ ਸਾਹਿਬ ਦੀ ਧਰਤੀ ਤੇ ਡੇਰਾ ਸੰਤਗੜ੍ਹ ਹਰਖੋਵਾਲ ਵਾਲਿਆਂ ਦੇ ਪਾਵਨ ਪਵਿੱਤਰ ਸਥਾਨ ਤੋਂ ਆਰੰਭ ਹੋਇਆ, ਜਿਹੜਾ ਕਿ ਨਵੀਂ ਆਬਾਦੀ ਬਾਜ਼ਾਰ ਦੇ ਵਿੱਚੋਂ ਅੱਗੇ ਸ਼੍ਰੀ ਤਖਤ ਸਾਹਿਬ, ਤਖਤ ਸ਼੍ਰੀ ਕੇਸਗੜ੍ਹ ਸਾਹਿਬ ਵਿਖੇ ਨਤਮਸਤਕ ਹੋਵੇਗਾ। ਸਾਨੂੰ ਗੁਰੂ ਸਾਹਿਬ ਜੀ ਦੇ ਪਾਏ ਹੋਏ ਪੂਰਨਿਆਂ ਤੇ ਚੱਲਣਾ ਚਾਹੀਦਾ ਹੈ। ਸ਼ਾਸਤਰਧਾਰੀ ਹੋਵੋ, ਖੰਡੇ ਬਾਟੇ ਦਾ ਅੰਮ੍ਰਿਤ ਛਕ ਕੇ ਗੁਰੂ ਵਾਲੇ ਬਣੋ, ਤਿਆਰ ਬਰ ਤਿਆਰ ਹੋਵੋ। ਨਿਰਮਲ ਭੇਖ ਵੱਲੋਂ ਸਮੂਹ ਸੰਗਤਾਂ ਨੂੰ ਹੋਲੇ ਮਹੱਲੇ ਦੀਆਂ ਲੱਖ ਲੱਖ ਵਧਾਈਆਂ ਹੋਣ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬਟਾਲਾ ਦੇ ਪਿੰਡ ਹਰਦੋ ਝੰਡੇ ਦੇ ਰਹਿਣ ਵਾਲੇ ਨੌਜਵਾਨ ਵਿਜੇ ਸਿੰਘ, ਜੋ ਕਿ ਦੇਰ ਸ਼ਾਮ ਆਪਣੇ ਘਰੋਂ ਆਪਣੀ ਭੂਆ ਘਰ ਪਿੰਡ ਨਵਾਂ ਜਾਣ ਲਈ ਨਿਕਲਿਆ ਤੇ ਸਵੇਰ ਸਾਰ ਉਸ ਦੀ ਲਾਸ਼ ਨਵਾਂ ਪਿੰਡ ਨਜ਼ਦੀਕ ਸੜਕ ਕਿਨਾਰੇ ਪਈ ਮਿਲਣ ਕਾਰਨ ਸਨਸਨੀ ਫੈਲ ਗਈ। ਮ੍ਰਿਤਕ ਵਿਜੇ ਸਿੰਘ ਦੇ ਭਰਾ ਸੂਰਜ, ਪਿਤਾ ਸੁਲੱਖਣ ਸਿੰਘ ਅਤੇ ਪਿੰਡ ਦੇ ਸਰਪੰਚ ਨੇ ਦੱਸਿਆ ਕਿ ਵਿਜੇ ਸਿੰਘ ਬੀਤੀ ਦੇਰ ਸ਼ਾਮ ਆਪਣੇ ਘਰੋਂ ਆਪਣੀ ਭੂਆ ਦੇ ਪਿੰਡ ਜਾਣ ਲਈ ਨਿਕਲਿਆ ਸੀ, ਪਰ ਸਾਰੀ ਰਾਤ ਵਾਪਸ ਨਹੀਂ ਆਇਆ।
ਇੱਥੇ ਕ- ਤਕਰੀਬਨ ਸਾਨੂੰ ਸਾਢੇ ਨੌ ਦਸ ਵਜੇ ਇਨਫੋਰਮੇਸ਼ਨ ਮਿਲੀ ਕਿ ਇੱਕ ਡੈੱਡ ਬੋਡੀ ਆ ਇੱਥੇ ਆਪਣਾ ਪਿੰਡ ਦੇ ਨਜ਼ਦੀਕ ਜਿੱਥੇ ਬਾਈਪਾਸ ਬਣ ਰਿਹਾ। ਅਸੀਂ ਹੁਣ ਮੌਕੇ ਤੇ ਪਹੁੰਚੇ, ਇੱਥੇ ਮੇਰੀ ਟੀਮ ਪਹੁੰਚੀ, ਐਸਐਚਓ ਸਾਹਿਬ ਸਿਵਲ ਲਾਈਨ, ਤਾਂ ਮੌਕੇ ਤੇ ਅਸੀਂ ਇਨਵੈਸਟੀਗੇਟ ਕਰ ਰਹੇ ਹਾਂ। ਅ, ਇਹਦੇ ਵਿੱਚ ਇਹ ਵਿਜੇ ਆ, ਸਨ of Sulakhan Singh, Hardo ਝੰਡੇ ਦਾ ਰਹਿਣ ਵਾਲਾ ਜੀ, ਇਹਦੀ ਡੈੱਡ ਬੋਡੀ ਹੈ। ਇਨੀਸ਼ੀਅਲ ਅਸੀਂ ਇਨਵੈਸਟੀਗੇਸ਼ਨ ਕੀਤੀ ਥੋੜੀ ਜੀ, ਉਹਦੀ ਛਾਤੀ 'ਚ ਗੋਲੀ ਹੈ ਜੀ ਲੈਫਟ।
ਇਹ ਕੱਲ ਕੱਲ ਸ਼ਾਮ ਦੇ ਗਏ ਤੇ ਪਤਾ ਨਹੀਂ ਜੇ ਕਿੱਦਾਂ ਡੈਥ ਹੋਈ ਜੇ ਇਹਦੀ, ਹੁਣ ਗੋਲੀ ਮਾਰੀ ਜੇ।
ਕੀ ਲੱਗਦਾ ਤੁਹਾਨੂੰ ਇਹਦੇ ਵਿੱਚ?
ਇਹਦੇ ਚੋਂ ਪਤਾ ਨਹੀਂ ਜੇ ਕਿੰਨੇ ਕੀਤਾ ਹੁਣ।
ਇਹਨਾਂ ਕੋਈ ਰੰਜਿਸ਼ ਹੈਗੀ ਸੀ?
ਨਹੀਂ ਜੇ, ਕੋਈ ਰੰਜਿਸ਼ ਨਹੀਂ ਹੈਗੀ ਕਿਸੇ ਨਾਲ।
ਇਹ ਇੱਥੇ ਕਿੱਧਰ ਆਇਆ ਸੀ?
ਇੱਥੇ ਮੇਰੀ ਭੂਈ ਜੀ ਆ। ਹਾਂਜੀ, ਰਾਤੀ ਆਇਆ।
ਰਾਤੀ ਆਇਆ ਸੀ ਉਹਨਾਂ ਕੋਲ? ਕੋਈ ਵਿਆਹ ਹੋਇਆ?
ਹਾਂ- ਹਾਂਜੀ, ਵਿਆਹ।
ਵਿਆਹ?
ਵਿਆਹ।
ਬੱਚੇ ਦੇ?
ਬੱਚੇ ਕੁਝ ਨਹੀਂ ਹੈਗੇ, ਬੀ- ਬੀਬੀ ਚਲ ਗਈ ਇਹਦੇ। ਹਾਂਜੀ।
ਕੀ ਕਹਿਣਾ ਚਾਹੁੰਦੇ?
ਸਾਨੂੰ ਇਨਸਾਫ ਮਿਲਣਾ ਚਾਹੀਦਾ, ਮੇਰੇ ਭਰਾ ਨੂੰ ਮਾਰਤਾ ਨੇ।
ਕੰਪਲੇਂਟ ਲਿਖਾਈ?
ਹਾਂਜੀ, ਲਿਖਾਈ ਉਹ ਭਰਾ ਨੇ।
ਕਿੱਦਾਂ ਪਤਾ ਲੱਗਾ ਤੁਹਾਨੂੰ?
ਸਾਨੂੰ ਭੂਈ ਦੇ ਮੁੰਡੇ ਨੇ ਫੋਨ ਕੀਤਾ।
ਹਾਲੇ ਇਹਨਾਂ ਦਾ ਝਗੜਾ ਹੋਇਆ ਸੀ ਦੋ ਕੁ ਦਿਨ ਹੋ ਗਏ ਪਹਿਲਾਂ।
ਕਿਹਦੇ ਨਾਲ?
ਮੁੰਡੇ ਦਾ ਨਾਂ ਤੇ ਪ੍ਰੈਟੀ ਆ।
ਪਿੰਡ ਦੇ ਨੇ?
ਹਾਂਜੀ। ਉਹਨੇ ਮੁੰਡੇ ਮੁੰਡੇ ਸੱਦੇ ਸੀ ਇੱਕ ਦਿਨ ਹਥਿਆਰ ਹਥੂਰ ਲੈ ਕੇ, ਤੇ ਮੁੜ ਕੇ ਇੱਕ ਦਿਨ ਬਾਅਦ ਚ ਵੀ ਆਏ ਸੀ ਘਰ। ਚਲੋ ਆਂਦੇ ਵੀ ਨਹੀਂ, ਅਸੀਂ ਨਹੀਂ ਕੋਈ ਗੱਲ ਕਰਦੇ, ਪਰ ਹੁਣ ਇਹ ਪਤਾ ਨਹੀਂ ਨਾ ਹੁਣ ਇਸੇ ਰੰਜਿਸ਼ ਕੀ।
ਕਿੰਨੀ ਉਮਰ ਹੈ ਇਹਦੇ ਬੇਟੇ ਦੀ?
ਇਹਦੀ ਹੈਗੀ ਹੈ ਇੱਕੀ ਸਾਲ।
ਕਦੋਂ ਕੁ ਘਰੋਂ ਗਿਆ ਸੀ?
ਘਰੋਂ ਸ਼ਾਮੀ ਗਿਆ ਸੀ ਛੇ ਕੁ ਵਜੇ ਨਾਲ।
ਵਿਆਹ ਮੁੰਡਾ?
ਨਹੀਂ
ਕੀ ਕਹਿ ਕੇ ਗਿਆ ਘਰੋਂ, ਦੱਸਿਆ ਕੁਛ?
ਨਹੀਂ, ਕਹਿੰਦੇ ਅਸੀਂ ਆ ਕੇ ਸੈਰ ਹੋ ਗਏ।
ਤੁਹਾਨੂੰ ਕਦੋਂ ਪਤਾ ਲੱਗਾ ਇਹ?
ਇਹ ਸਾਨੂੰ ਹੁਣ ਪਤਾ ਲੱਗਾ ਜੀ, ਅਸੀਂ ਕੰਮ ਤੇ ਲੱਗੇ ਹਾਂ ਹੁਣ, ਤੇ ਕੰਮ ਤੇ ਪਤਾ ਲੱਗਾ ਵੀ ਸੱਟਾਂ ਲੱਗੀਆਂ ਵੀ ਜਿਹਨੂੰ।
ਇੱਥੇ ਕੀ ਕਿੱਥੇ ਆਏ ਸੀ?
ਇੱਥੇ ਇੱਥੇ ਤਾਂ ਇਹਦੀ ਭੂਆ ਵਾ।
ਭੂਆ ਕੋ ਆਇਆ ਸੀ?
ਹਾਂਜੀ, ਤੇ ਰਸਤੇ 'ਚ ਹੀ ਇਹ ਕੰਮ ਹੋਇਆ ਵਾ। ਭੂਆ ਦਾ ਪਿੰਡ ਵੀ ਲਾਗੇ ਦੂਰ ਆ ਥੋੜ੍ਹੀ ਜਿਹਾ ਪਿੰਡ ਆ ਉਹ।
ਅੱਛਾ ਜੀ।
ਹਾਂਜੀ,
ਕੀ ਚਾਹੁੰਦੇ ਹੋ?
ਅਸੀਂ ਵੀ ਇਹਨਾਂ ਨੂੰ ਜਿੰਨਾ ਵੀ ਇਹਨਾਂ ਘਟਨਾ ਕੀਤੀ ਹੈ, ਉਹਨਾਂ ਨੂੰ ਫੜਿਆ ਜਾਵੇ, ਉਹਨਾਂ 'ਤੇ ਕਾਰਵਾਈ ਕੀਤੀ ਜਾਵੇ।
ਫੋਨ ਵੀ ਲੈ ਗਏ ਉਹਦਾ।
ਫੋਨ ਵੀ ਇਹਦਾ ਕੋਲ ਨਹੀਂ ਹੈਗਾ ਇਸ ਵਕਤ।
ਫੋਨ ਫਾਨ ਕੋਈ ਕੁਛ?
ਇਹਦਾ ਜਿੰਨਾ ਮਾਰਿਆ ਉਹਦੇ ਕੋਲ ਹੀ ਫੋਨ ਹੋਊਗਾ ਚਾਹੇ।
ਉਹਨਾਂ ਕੋਈ ਹੋਣਗੇ ਜਿਨ੍ਹਾਂ ਨੇ ਕੰਮ।
ਭਾਜੀ, ਆਪਣਾ ਨਾਮ ਦੱਸ ਦਿਓ।
ਮੈਂ ਰਣਜੀਤ ਸਿੰਘ, ਪਿੰਡ ਹਰਦੋ ਝੰਡੇ, ਸਰਪੰਚ ਸਾਹਿਬ। ਇਹ ਜੋ ਅੱਜ ਦਾ ਵਾਕਿਆ ਹੋਇਆ, ਇੱਥੇ ਕਤਲ ਹੋ ਗਿਆ ਪਿੰਡ ਹਰਦੋ ਝੰਡੇ ਦਾ ਮੁੰਡਾ, ਲਗਭਗ ਉਮਰ ਤੀਹ ਕੁ ਸਾਲ। ਸਾਨੂੰ ਅੱਜ ਸੁਬਾਹ ਪਤਾ ਲੱਗਾ ਸਵੇਰੇ ਵੀ ਆਹ ਗੱਲ ਹੋ ਗਈ ਆ, ਤੇ ਅਸੀਂ ਇੱਥੇ ਪਹੁੰਚ ਕੇ ਮੌਕਾ ਵੇਖਿਆ ਤੇ ਵਾਕਿਆ ਹੀ ਬੱਚੇ ਦੀ ਮਤਲਬ ਇੱਥੇ ਡੈਥ ਹੋ ਗਈ।
ਕਿੱਦਾਂ ਹੋਈ ਇਹ ਡੈਥ?
ਇਹ ਜੀ ਕੋਈ ਗੋਲੀ, ਅਣਪਛਾਤਾ ਕੋਈ ਬੰਦਾ ਤੇ ਗੋਲੀ ਮਾਰ ਗਿਆ ਦਿਲ 'ਚ, ਛਾਤੀ 'ਚ। ਹਾਂਜੀ।
ਝਗੜਾ ਝੁਗੜਾ ਵੀ ਕਹਿੰਦੇ ਇਹਦਾ ਹੈਗਾ।
ਝਗੜੇ ਝਗੜਾ ਤੇ ਸਾਡੇ ਸਾਹਮਣੇ ਕੋਈ ਨਹੀਂ ਇਹੋ ਜਿਹਾ ਹੈਗਾ। ਕੱਲ੍ਹ ਅਜੇ ਪਿੰਡ ਚੰਗਾ ਭਲਾ ਤੁਰਿਆ ਫਿਰਨ ਡਿਆ ਸੀ ਤੇ ਅੱਜ ਸਵੇਰੇ ਆਹ ਪਤਾ ਲੱਗਾ ਵੀ ਆਹ ਗੱਲ ਹੋ ਗਈ।
ਕੰਪਲੀਟ ਕੀਤੀ?
ਕੰਪਲੇਨ ਪੁਲਿਸ ਕੋਲ ਪਹੁੰਚ ਗਈ ਹੈ ਜੀ, ਪੁਲਿਸ ਨੂੰ ਕਰਤੀ ਕੰਪਲੇਨ।
ਜ਼ਿਲ੍ਹਾ ਗੁਰਦਾਸਪੁਰ ਦੇ ਵਿਧਾਨ ਸਭਾ ਹਲਕਾ ਸ਼੍ਰੀ ਹਰਗੋਬਿੰਦਪੁਰ ਸਾਹਿਬ ਅਧੀਨ ਆਉਂਦੇ ਥਾਣਾ ਘੁਮਾਣ ਦੇ ਮੁੱਖ ਬਾਜ਼ਾਰ ਵਿੱਚ ਇੱਕ ਸੁਨਿਆਰੇ ਦੀ ਦੁਕਾਨ ਨੂੰ ਚੋਰਾਂ ਨੇ ਨਿਸ਼ਾਨਾ ਬਣਾਇਆ। ਸਰਕਾਰੀ ਸਕੂਲ ਦੀ ਗਰਾਊਂਡ ਦੇ ਸਾਹਮਣੇ ਸ਼ਿਵ ਜੁਐਲਰ ਅਤੇ ਪੰਕਜ ਜੁਐਲਰ ਦੋਵਾਂ ਦੁਕਾਨਾਂ ਤੇ ਸੀਸੀਟੀਵੀ ਕੈਮਰੇ ਦੇ ਮੁਤਾਬਿਕ ਦੇਰ ਰਾਤ ਤਿੰਨ ਵਿਅਕਤੀ ਮੋਟਰਸਾਈਕਲ ਤੇ ਸਵਾਰ ਹੋ ਕੇ ਪਹੁੰਚੇ, ਜਿੱਥੇ ਉਹਨਾਂ ਵੱਲੋਂ ਪੰਕਜ ਜੁਐਲਰ ਨੂੰ ਨਿਸ਼ਾਨਾ ਬਣਾਉਣ ਦੀ ਕੋਸ਼ਿਸ਼ ਕੀਤੀ ਗਈ, ਪਰੰਤੂ ਸਫਲ ਨਾ ਹੋਣ ਤੇ ਇਹਨਾਂ ਨੇ ਸ਼ਿਵ ਜੁਐਲਰ ਨੂੰ ਨਿਸ਼ਾਨਾ ਬਣਾਇਆ।
ਇਹ ਆਪਣਾ ਘੁਮਾਣ ਸਟੇਡੀਅਮ ਦੇ ਸਾਹਮਣੇ ਇੱਕ ਚੌਂਕ ਹੈ। ਚੌਂਕ ਦੇ ਵਿੱਚ ਇੱਕ ਸ਼ਿਵ ਜਿਊਲਰ ਹੈ। ਉਹਦੀ ਦੁਕਾਨ ਦੇ ਵਿੱਚੋਂ ਕੋਈ ਗਿਆਰਾਂ ਬਾਰਾਂ ਬਾਰਾਂ ਕੁ ਵਜੇ ਦੇ ਕਰੀਬ ਤਿੰਨ ਅ, ਅਣਪਛਾਤੇ ਜਿਹੜੇ ਵਿਅਕਤੀ ਆ, ਉਹਨਾਂ ਨੇ ਮੂੰਹ ਬੰਨੇ ਹੋਏ ਆ, ਅ, ਉਹਨਾਂ ਨੇ ਤਾਲਾ ਤੋੜ ਕੇ ਇੱਥੇ ਤਿਜੋਰੀ ਲੈ ਗਏ ਨੇ ਤੇ ਇੱਕ ਹੋਰ ਦੁਕਾਨ ਤੇ ਵੀ ਅਟੈਂਪਟ ਕੀਤੀ ਆ। ਉਹਦੇ ਸੰਬੰਧ ਵਿੱਚ ਸੀਸੀ ਫੋਰਸ ਆਪਣਾ ਖੰਗਾਲੇ ਆ, ਉਹਨਾਂ ਦੇ ਵਿੱਚ ਉਹਨੇ ਮੂੰਹ ਬੰਨੇ ਹੋਏ ਨੇ। ਅਸੀਂ ਇਹਨਾਂ ਦੇ ਅ, ਆਪਣਾ ਜਿਹੜਾ ਸੀਸੀਟੀਵੀ ਫੋਰਸ ਦੇ ਆਧਾਰ ਤੇ ਆਪਾਂ ਜਿਹੜਾ ਅ, ਇਹਦੇ ਵਿੱਚ ਵੈਰੀਫਾਈ ਕਰਾਂਗੇ ਸਾਰਾ ਇਹਨਾਂ ਦਾ, ਅੱਗੇ ਪਿੱਛੇ ਇਹਨਾਂ ਦਾ ਦੇਖਾਂਗੇ ਕਿੱਥੋਂ ਆਏ, ਕਿੱਥੇ ਗਏ ਨੇ ਤੇ ਬਾਕੀ ਇਹਨਾਂ ਦੇ ਅਸੀਂ ਜੋ ਵੀ ਟੈਕਨੀਕਲੀ ਇਸ ਅ, ਆਪਣੇ ਵਾਰਦਾਤ ਨੂੰ ਆਪਾਂ ਟਰੇਸ ਕਰਾਂਗੇ ਤੇ ਅਸੀਂ ਇਸ ਨੂੰ ਟਰੇਸ ਕਰ ਲਾਂਗੇ। ਪਰਚਾ ਅਸੀਂ ਦਰਜ ਕਰ ਦਿੱਤਾ ਹੈ। ਪਰਚਾ ਦਰਜ ਕਰਕੇ ਜਿਹੜੀ ਅਗਲੀ ਇਨਵੈਸਟੀਗੇਸ਼ਨ ਅਸੀਂ ਸ਼ੁਰੂ ਕਰ ਦਿੱਤੀ।
ਮੈਂ ਸਾਹਿਬ ਜੀ ਟੈਕਸੀ ਡਰਾਈਵਰ ਹਾਂ ਅਤੇ ਮੈਂ ਸਾਈ ਲਾ ਕੇ ਬਿਆਸੋਂ ਆਉਣ ਡਿਆ ਸੀ ਅਤੇ ਮੇਰਾ ਮਾਲਕ ਮੈਨੂੰ ਘਰ ਛੱਡਣ ਵਾਸਤੇ ਆਇਆ ਅਤੇ ਮੈਂ ਹਮੇਸ਼ਾ ਹੀ ਤਰ੍ਹਾਂ ਜਿਸ ਤਰ੍ਹਾਂ ਗਲੀ ਵਿੱਚ ਹਨੇਰਾ ਹੁੰਦਾ, ਮੇਰਾ ਘਰ ਮਗਰ ਆ ਅਤੇ ਗਲੀ 'ਚੋਂ ਲੰਘ ਕੇ ਜਾਣਾ ਪੈਂਦਾ ਵਾ ਅਤੇ ਮੈਂ ਘਰਦਿਆਂ ਨੂੰ ਫੋਨ ਕੀਤਾ, ਮਾਤਾ ਆਪਣੀ ਨੂੰ, ਕਿ ਬੱਤੀ ਜਗਾ ਦਿਓ। ਅਤੇ ਇੰਨਾ ਚਿਰ ਉਹ ਜਿਹੜੇ ਹੈਗੇ ਸੀ ਚੋਰ ਹੈਗੇ ਸੀ ਜਿਹੜੇ, ਮੈਂ ਮੋਬਾਇਲ ਕੀਤਾ ਅਤੇ ਉਹਨਾਂ ਨੇ ਵੇਖ ਲਿਆ ਅਤੇ ਉਹ ਆ ਕੇ ਮੈਨੂੰ ਕਹਿੰਦੇ ਕਿ ਤੂੰ ਕਿਹਨੂੰ ਫੋਨ ਲਾਉਣ ਡਿਆ ਵਾ, ਕੀ ਹੈ, ਇੱਥੇ ਹੀ ਖਲੋ ਜਾ, ਤੈਨੂੰ ਗੋਲੀ ਮਾਰ ਦੇਣੀ ਹੈ। ਅਤੇ ਮੈਂ ਡਰਦਾ ਉੱਥੇ ਇਹ ਹੋਇਆ, ਮੈਂ ਕਿਹਾ ਉਹਨਾਂ ਨੇ ਆਉਂਦਿਆਂ ਸਾਰ ਹੀ ਸਭ ਤੋਂ ਪਹਿਲਾਂ ਮੇਰਾ ਮੋਬਾਇਲ ਖੋਹਿਆ। ਮੋਬਾਇਲ ਖੋਹ ਕੇ ਅਤੇ ਮੈਂ ਇੱਧਰ ਮਗਰ ਆਉਣ ਦੀ ਕੋਸ਼ਿਸ਼ ਕੀਤੀ ਅਤੇ ਇਹਨਾਂ ਨੇ ਮੈਨੂੰ ਗਲੀ ਦੇ ਵਿੱਚ ਢਾਹ ਕੇ ਅਤੇ ਦੋ ਸੱਟਾਂ ਮੇਰੇ ਮੋਢੇ 'ਤੇ ਲਾਈਆਂ ਅਤੇ ਇੱਕ ਮੇਰੇ ਇੱਥੇ ਗੋਡੇ 'ਤੇ ਲਾਈ। ਉਹਦੇ ਬਾਅਦ ਮੈਨੂੰ ਖਿੱਚ ਕੇ ਲੈ ਗਏ ਨਾਲ ਆਪਣੇ, ਜਿੱਥੇ ਚੋਰੀ ਚੋਰੀ ਹੋਣ ਡਈ ਸੀ ਜਿਹੜੀ ਦੁਕਾਨ 'ਤੇ। ਮੈਨੂੰ ਕਹਿੰਦੇ ਮੈਨੂੰ ਕਹਿੰਦੇ ਕਿ ਸਾਡੇ ਨਾਲ ਮਦਦ ਕਰਾ ਦੀ, ਆਹ ਸਮਾਨ ਜਿਹੜਾ ਰਖਾ। ਮੈਂ ਕਿਹਾ ਇਹ ਕੰਮ ਨਹੀਂ, ਤੁਸੀਂ ਮੋਬਾਈਲ ਮੈਂ ਲੈ ਲਿਆ, ਮੇਰੇ ਕੋਲ ਜਿੰਨੇ ਪੈਸੇ ਪੂਸੇ ਸੌ ਦੋ ਸੌ ਰੁਪਈਆ ਹੈਗਾ ਉਹ ਲੈ ਲਓ। ਅਤੇ ਉਹਨਾਂ 'ਚ ਨੂੰ ਉਹਨਾਂ ਨੇ ਲੱਦ ਕੇ ਇੱਕ ਮੋਟਰਸਾਈਕਲ 'ਤੇ ਦੋ ਜਣੇ ਮੋਟਰਸਾਈਕਲ 'ਤੇ ਚੱਲ ਗਏ ਆ ਅਤੇ ਤੀਜਾ ਜਣਾ ਜਿਹਨੇ ਮੈਨੂੰ ਫੜਿਆ ਹੋਇਆ ਸੀ, ਉਹ ਮੈਨੂੰ ਬਾਂਹ ਤੋਂ ਫੜ ਕੇ ਥੋੜ੍ਹੀ ਦੂਰ ਤੱਕ ਲੈ ਕੇ ਗਿਆ ਅਤੇ ਉਹਦੇ ਬਾਅਦ 'ਚ ਉਹ ਛੱਡ ਕੇ ਉਹ ਮਗਰ ਮਗਰ ਉਹਦੇ ਨੱਠ ਕੇ ਗਏ।
ਸਾਨੂੰ ਜੀ ਫੋਨ ਕੀਤਾ ਦੁਕਾਨ ਮਾਲਕ ਨੇ, ਅਮਨ ਨੇ, ਅਤੇ ਨਾਲ ਰਘਬੀਰ ਸਿੰਘ ਜਿਹਨੇ ਮੇਨ ਮੌਕੇ 'ਤੇ ਦੇਖਿਆ ਉਹਨੂੰ।
ਤੇ ਕਿੰਨੀ ਕੁ ਕਿੰਨੀ ਕੁ ਲਾਗਤ ਦੀ ਤੁਹਾਡੀ ਚੋਰੀ ਹੋਈ ਹੈ ਜਿਹੜੀ?
ਲਾਜ਼ਮੀ ਜੀ ਕੋਈ ਸੱਤ ਤੋਂ ਅੱਠ ਲੱਖ ਦੇ ਆਸ-ਪਾਸ।
ਤੇ ਤੁਸੀਂ ਪੁਲਿਸ ਦਰਖਾਸਤ ਕੀਤੀ ਹੈ ਨੇ?
ਹਾਂਜੀ, ਦਰਖਾਸਤ ਦਿੱਤੀ ਹੈ ਜੀ।
ਤੇ ਕਿੰਨੇ ਕੁ ਵਜੇ ਦਾ ਤੁਹਾਨੂੰ ਪਤਾ ਲੱਗਾ ਵੀ?
ਸਾਨੂੰ ਉਹ ਕਰੀਬ ਸਾਢੇ ਕੁ ਬਾਰਾਂ ਦੇ ਆਸ-ਪਾਸ।
ਤੇ ਪੁਲਿਸ ਮੌਕੇ ਤੇ ਪਹੁੰਚ ਗਈ?
ਨਹੀਂ ਜੀ, ਪੁਲਿਸ ਵੀਹ ਪੱਚੀ ਮਿੰਟ ਬਾਅਦ ਆਈ ਹੈ ਫੋਨ ਕਰਨ ਤੋਂ ਬਾਅਦ।
ਹੁਣ ਤੁਸੀਂ ਕੀ ਮੰਗ ਕਰਨੀ ਚਾਹੁੰਦੇ ਪ੍ਰਸ਼ਾਸਨ?
ਮੰਗ ਇਹੋ ਹੀ ਆ ਪ੍ਰਸ਼ਾਸਨ ਕੋ ਕਿ ਦੇਖਣ, ਕਾਰਵਾਈ ਕਰਨ। ਮੇਰੇ ਨਾਲ ਹੀ ਪੰਕਜ ਜਿਊਲਰਸ ਆ, ਉਹਨਾਂ ਦੇ ਵੀ ਤਿੰਨ ਵਾਰੀ ਵਾਰਦਾਤ ਹੋ ਗਈ ਆ, ਪਰ ਕੋਈ ਵੀ ਇਹਨਾਂ ਨੂੰ ਕੋਈ ਫਰਕ ਨਹੀਂ ਪੈਂਦਾ, ਨਾ ਕੋਈ ਕਾਰਵਾਈ ਕਰਦੇ ਆ, ਨਾ ਕੁਛ।
ਨਸ਼ਿਆਂ ਵਿਰੁੱਧ ਜੰਗ ਦੇ ਅੱਜ ਬਰਨਾਲਾ ਪੁਲਿਸ ਨੇ ਦੋ ਸੌ ਤੀਹ ਦੇ ਕਰੀਬ ਪੁਲਿਸ ਮੁਲਾਜ਼ਮਾਂ ਦੇ ਨਾਲ ਨਸ਼ੇ ਦੀ ਮੰਡੀ ਵਜੋਂ ਜਾਣੀ ਜਾਂਦੀ ਬਰਨਾਲਾ ਦੀ ਸਾਂਸੀ ਕਲੋਨੀ ਵਿੱਚ ਤਲਾਸ਼ੀ ਮੁਹਿੰਮ ਚਲਾਈ ਤੇ ਹਰ ਘਰ ਦੀ ਤਲਾਸ਼ੀ ਲਈ ਗਈ ਤੇ ਕੁਝ ਨਸ਼ਾ ਤਸਕਰ ਆਪਣੇ ਘਰਾਂ ਨੂੰ ਤਾਲੇ ਲਗਾ ਕੇ ਫਰਾਰ ਹੋ ਗਏ। ਐਸਐਸਪੀ ਸਰਫਰਾਜ਼ ਆਲਮ ਨੇ ਕਿਹਾ ਕਿ ਕਿਸੇ ਵੀ ਨਸ਼ਾ ਤਸਕਰ ਨੂੰ ਬਖਸ਼ਿਆ ਨਹੀਂ ਜਾਵੇਗਾ ਤੇ ਇਸ ਨਸ਼ਾ ਵਿਰੋਧੀ ਮੁਹਿੰਮ ਦੌਰਾਨ ਜੋ ਵੀ ਪ੍ਰਾਪਤੀ ਹੋਈ ਉਹ ਜਲਦੀ ਹੀ ਮੀਡੀਆ ਨਾਲ ਸਾਂਝੀ ਕੀਤੀ ਜਾਵੇਗੀ।
ਤੁਸੀਂ ਇੱਥੇ ਸਰਚ ਕੀਤੀ ਹੈ, ਕਿੱਦਾਂ ਦਾ ਕੁਝ ਮਿਲਿਆ ਜਾਂ ਕੀ ਕਹਿਣਾ?
ਦੇਖੋ, ਮਾਨਯੋਗ ਸੀਐਮ ਪੰਜਾਬ ਤੇ ਮਾਨਯੋਗ ਡੀਸੀ ਡੀਜੀਪੀ ਪੰਜਾਬ ਦੇ ਦਿਸ਼ਾ ਨਿਰਦੇਸ਼ ਹੇਠ ਜਿਹੜਾ ਯੁੱਧ ਨਸ਼ੇ ਦੇ ਵਿਰੁੱਧ ਮੁਹਿੰਮ ਚਲਾਈ ਜਾ ਰਹੀ ਹੈ, ਉਹਦੇ ਤਹਿਤ ਬਰਨਾਲਾ 'ਚ ਅੱਜ ਇੱਕ ਕੈਸੋ ਆਪਰੇਸ਼ਨ ਚਲਾਇਆ ਜਾ ਰਿਹਾ ਹੈ। ਪਹਿਲੇ ਵੀ ਐਸਾ ਆਪਰੇਸ਼ਨ ਚਲਾਇਆ ਗਿਆ ਸੀਗਾ। ਅੱਜ ਵੱਖ ਵੱਖ ਟੀਮਾਂ ਬਣਾ ਕੇ ਡਿਫਰੈਂਟ ਲੋਕੇਸ਼ਨਸ ਤੇ ਰੇਡ ਕੀਤੀ ਗਈ ਸੀਗੀ ਅਰਲੀ ਮਾਰਨਿੰਗ ਵੀ। ਹੁਣ ਵੀ ਅਸੀਂ ਜਿ- ਜਿੱਥੇ ਬੈਕ ਬੱਸ ਸਟੈਂਡ ਦੇ ਬੈਕ ਸਾਈਡ ਤੇ ਅਸੀਂ ਖੜ੍ਹੇ ਹਾਂ, ਇੱਥੇ ਵੀ ਕਾਫੀ ਸ਼ਿਕਾਇਤ ਸੀਗੀ। ਪਹਿਲੇ ਵੀ ਇੱਥੇ ਕਾਫੀ ਪਰਚੇ ਹੋਏ ਗਏ ਨੇ। ਤੋ ਇੱਥੇ ਅੱਜ ਸਰਚ ਕਰਾਈ ਜਾ ਰਹੀ ਹੈ ਲਗਭਗ ਦੋ ਸੌ ਤੀਹ ਬੰਦੇ, ਜਿਹਦੇ ਵਿੱਚ ਦੋ ਐਸਪੀ ਰੈਂਕ ਦੇ ਅਫਸਰ ਤੇ ਚਾਰ ਡੀਐਸਪੀ ਰੈਂਕ ਦੇ ਅਫਸਰ, ਤੇ ਉਹਨਾਂ ਵੱਲੋਂ ਵੱਖ ਵੱਖ ਟੀਮਾਂ ਬਣਾ ਕੇ ਇੱਥੇ ਚੈੱਕ ਕੀਤੀ ਜਾ ਰਹੀ ਹੈ। ਇੱਥੇ ਸਾਨੂੰ ਕੁਝ ਬਰਾਮਦਗੀ ਵੀ ਹੋਈ ਹੈ, ਉਹਦੀ ਡਿਟੇਲ ਤੁਹਾਨੂੰ ਈਵਨਿੰਗ 'ਚ ਅਸੀਂ ਦੱਸ ਦੇਂਗੇ, ਸ਼ੇਅਰ ਕਰ ਦੇਂਗੇ।
ਸਰ, ਜਿਵੇਂ ਪਿਛਲੀ ਵਾਰ ਕੁਝ ਨਸ਼ਾ ਤਸਕਰਾਂ ਦੇ ਘਰ ਵੀ ਜਿਹੜੇ ਢਾਏ ਗਏ ਆ, ਉਹਨਾਂ ਦੀ ਪ੍ਰਾਪਰਟੀ ਵੀ, ਇਸ ਵਾਰ ਅੱਗੇ ਵੀ ਕੋਈ ਪਲਾਨ ਵਿੱਚ ਹੈ?
ਦੇਖੋ ਜੀ, ਉਹ ਸਿਵਲ ਮਹਿਕਮੇ ਦਾ ਕੰਮ ਹੁੰਦਾ ਹੈ। ਜੇ ਉਹਨਾਂ ਵੱਲੋਂ ਸਾਨੂੰ ਕੋਈ ਇੰਟੀਮੇਸ਼ਨ ਆਉਂਦਾ ਕਿ ਹਾਂ ਜੀ, ਇਹ ਇਲੀਗਲ ਸਟਰਕਚਰ ਹੈ ਤੇ ਗਲਤ ਤਰੀਕੇ ਨਾਲ ਇਹਨੂੰ ਬਣਾਇਆ ਗਿਆ, ਤਾਂ ਅਸੀਂ ਯੋਗ ਨਾਲ ਕਾਰਵਾਈ ਨਾਲ ਮਿਲ ਕੇ ਕਰਦੇ ਹਾਂ।
ਸਰ, ਕੁਛ ਘਰ ਇਹੋ ਜਿਹੇ ਨੇ ਜਦੋਂ ਜਿੰਦਾ ਲਾ ਕੇ, ਮਤਲਬ ਉੱਥੇ ਜਿੰਦੇ ਲੱਗੇ ਆ ਕੁਛ ਘਰਾਂ
ਹੂੰ ਹੂੰ
ਘਰਾਂ ਨੂੰ ਤਾਲੇ ਲਾ ਕੇ ਚਲੇ ਗਏ ਨੇ ਅੱਜ।
ਨੂੰ, ਕੀ ਲੱਗਦਾ?
ਵਧੀਆ ਜੀ, ਦੇਖੋ, ਡਿਟਰੈਂਸ ਇਫੈਕਟ ਹੈ। ਜਿਹੜਾ ਇਹ ਮਤਲਬ ਹੌਟ ਸਪੌਟ ਹੁੰਦਾ ਹੈ, ਸਾਡਾ ਟਾਰਗੇਟ ਹੈ ਕਿ ਹੌਟ ਸਪੌਟ ਨੂੰ ਰਿਕਲੇਮ ਕरें, ਇਹਨੂੰ ਨਸ਼ਾ ਮੁਕਤ ਵੀ ਕरें। ਇੱਥੇ ਜਿਹੜੇ ਨਸ਼ੇ ਦਾ ਕੰਮ ਕਰਦੇ ਹੈ, ਉਹਨਾਂ ਨੂੰ ਜਾਂ ਤਾਂ ਭਜਾਏ ਉਹ ਜਾਂ ਤਾਂ ਉਹਨਾਂ ਨੂੰ ਸਹੀ ਲਾਈਨ ਤੇ ਲਾਏ।
ਸਰ, ਆਉਣ ਤੋਂ ਪਹਿਲਾਂ ਹੀ ਚਲੇ ਜਾਂਦੇ ਨੇ ਉਹ ਜਿੰਦਾ ਲਾ ਕੇ, ਜਦੋਂ ਉਹਨਾਂ ਨੂੰ ਪਤਾ ਲੱਗ ਜਾਂਦਾ।
ਕੀ ਉਹਨਾਂ ਨੂੰ ਕੋਈ ਐਡਵਾਂਸ ਇੰਟੀਮੇਸ਼ਨ?
ਇਸ ਕਰਕੇ ਦੇਖੋ, ਅਰਲੀ ਮਾਰਨਿੰਗ ਤੇ ਵੀ ਰੇਡ ਹੁੰਦੀ ਹੈ। ਤੁਸੀਂ ਅਗਰ ਮਤਲਬ ਲਾਸਟ ਫਿਫਟੀਨ ਡੇਜ਼ ਦੀ ਕਾਰਗੁਜ਼ਾਰੀ ਦੇਖੋਗੇ, ਕਾਫੀ ਅਰੈਸਟ ਵੀ ਹੋਏ, ਕਾਫੀ ਪਰਚੇ ਵੀ ਹੋਏ ਹੈ।
ਤੋ ਇਸ ਕਰਕੇ ਜਿਹੜਾ ਇਹ ਰਿਕਲੇਮ ਕਰਨੇ ਦਾ ਟਾਰਗੇਟ ਹੈ, ਅਸੀਂ ਉਹਨੂੰ ਇਨਸ਼ੋਰ ਕਰਾਂਗੇ।
ਸਰ, ਕਿਹੜੇ ਘਰ ਜਿੰਦੇ ਲੱਗੇ, ਉਹਨਾਂ ਤੇ ਕਾਰਵਾਈ ਹੋਊ ਜੀ ਹੁਣ?
ਆਬਵੀਅਸਲੀ, ਦੇਖੋ, ਐਨਡੀਪੀਐਸ 'ਚ ਕੀ ਹੁੰਦਾ, ਜਦੋਂ ਬਰਾਮਦਗੀ ਹੋਤੀ ਉਸ ਵੇਲੇ ਹੀ ਕਾਰਵਾਈ ਹੁੰਦੀ ਹੈ। ਤੋ
ਓਵਰਆਲ ਸਰ, ਬਰਨਾਲਾ ਦੇ ਵਿੱਚ ਜਿਹੜੀ ਨਸ਼ਿਆਂ ਵਿਰੁੱਧ ਮੁਹਿੰਮ ਆ ਪੰਜਾਬ ਸਰਕਾਰ ਦੀ, ਓਵਰਆਲ ਜੇ ਬਰਨਾਲਾ 'ਚ ਗੱਲ ਕੀਤੀ ਜਾਵੇ ਤਾਂ ਕਿਵੇਂ ਵੇਖਦੇ ਹੋ, ਅਹ ਕਿੰਨੀ ਕੁ ਪ੍ਰਾਪਤੀ ਹੈ?
ਦੇਖੋ, ਪਬਲਿਕ ਦੀ ਚੰਗੀ ਫੀਡਬੈਕ ਆ ਰਹੀ ਹੈ। ਤੁਸੀਂ ਅਗਰ ਲਾਸਟ ਪੰਦਰਾਂ ਵੀਹ ਡੇਜ਼ 'ਚ ਦੇਖੋਗੇ, ਆਊਟਪੁੱਟ ਵੀ ਕਾਫੀ ਵਧੀਆ ਰਹਾ ਹੈ ਔਰ ਤੁਸੀਂ ਹੀ ਮਤਲਬ ਇੱਕ ਫੀਡਬੈਕ ਦੇ ਸਕਦੇ ਹੋ ਕਿ ਪਬਲਿਕ ਦਾ ਕੀ ਰੁਝਾਨ ਹੈ।
ਸਰ, ਅ, ਮਤਲਬ ਕਿ ਇਹ ਤਾਂ ਚਲੋ ਨਸ਼ੇ ਨੂੰ ਲੈ ਕੇ ਹੋ ਗਏ, ਕੋਈ ਇਹੋ ਜਿਹੇ ਬੰਦੇ ਵੀ ਤੁਹਾਨੂੰ ਮਿਲਦੇ ਆ ਵੀ ਅਸੀਂ ਨਸ਼ਾ ਛੱਡਣਾ ਚਾਹੁੰਦੇ ਹਾਂ ਜੀ?
ਬਿਲਕੁਲ ਜੀ, ਉਹ ਵੀ ਸਾਡਾ ਫੋਕਸ ਹੈ। ਇੱਕ ਤਾਂ ਜਿਹੜਾ ਇਨਫੋਰਸਮੈਂਟ ਹੁੰਦਾ, ਦੂਜਾ ਹੁੰਦਾ ਅਵੇਅਰਨੈਸ ਤੇ ਸਹੀ ਲਾਈਨ ਤੇ ਉਹਨਾਂ ਨੂੰ ਲਾਉਣਾ। ਤੇ ਇਸ ਕਰਕੇ ਇਵਨ ਸਿਵਲ ਪ੍ਰਸ਼ਾਸਨ ਨਾਲ ਤੁਸੀਂ ਦੇਖੋਗੇ, ਪਿਛਲੇ ਹਫਤੇ ਹੀ ਹੈਲਥ ਮਿਨਿਸਟਰ ਸਾਹਿਬ ਇੱਥੇ ਆਏ ਸੀਗੇ, ਉਹਨਾਂ ਵੱਲੋਂ ਡੀ ਐਡਿਕਸ਼ਨ ਸੈਂਟਰ ਦਾ ਵੀ ਦੌਰਾ ਕੀਤਾ ਗਿਆ ਸੀਗਾ। ਅਸੀਂ ਇਹ ਵੀ ਇਨਸ਼ੋਰ ਕਰਾਂਗੇ ਕਿ ਨਸ਼ਾ ਛੁਡਾਊ ਕੇਂਦਰ 'ਚ ਵੀ ਵੱਧ ਤੋਂ ਵੱਧ।
ਸਰ, ਜਿਸ ਤਰ੍ਹਾਂ ਹੈਲਪਲਾਈਨ ਨੰਬਰ ਤੁਸੀਂ ਜਾਰੀ ਕੀਤਾ ਹੋਇਆ, ਤੁਹਾਡਾ ਨੰਬਰ ਵੀ ਜਾਰੀ, ਕੀ ਲੋਕਾਂ ਦੀ ਉੱਥੇ ਆ ਰਹੀ ਹੈ ਵੀ ਇੱਥੇ ਨਸ਼ਾ ਵਿਕ ਰਿਹਾ ਹੈ?
ਇਸ ਮੁਹਿੰਮ ਦੇ ਵਿੱਚ।
ਬਿਲਕੁਲ ਜੀ, ਇਨਪੁਟ ਵੀ ਆ ਰਹਾ ਹੈ, ਇਸ ਕਰਕੇ ਐਕਸ਼ਨ ਵੀ ਹੋ ਰਹਾ ਹੈ। ਸਾਡੇ ਅਫਸਰ ਕੋਲ ਵੀ ਇਨਪੁਟਸ ਆ ਜਾਂਦੇ, ਅਕੋਰਡਿੰਗਲੀ ਅਸੀਂ ਐਕਸ਼ਨ ਵੀ ਲੈਂਦੇ ਹਾਂ।
ਸਰ, ਮੈਸੇਜ ਕੀ ਦੇਣਾ ਚਾਹੁੰਦੇ ਪਬਲਿਕ ਨੂੰ?
ਦੇਖੋ, ਜਿਹੜਾ ਯੁੱਧ ਨਸ਼ੇ ਦੇ ਵਿਰੁੱਧ ਹੈ, ਇਹ ਇੱਕ ਸਾਂਝਾ ਉਪਰਾਲਾ ਹੈ। ਮਤਲਬ ਜੇ ਇਸ ਮੁਹਿੰਮ ਨੂੰ ਕਾਮਯਾਬ ਕਰਨਾ ਹੈ ਤਾਂ ਮਿਲ ਜੁਲ ਕੇ ਸਾਨੂੰ ਕੰਮ ਕਰਨਾ ਪੈਣਾ।
Thank you sir.
Thank you.
Dera Baba Nanak police ਥਾਣੇ ਤੋਂ ਕੁਝ ਮੀਟਰ ਦੂਰੀ ਤੇ ਬੀਤੀ ਰਾਤ ਚੋਰਾਂ ਵੱਲੋਂ ਤਿੰਨ ਦੁਕਾਨਾਂ ਦਾ ਸ਼ਟਰ ਤਾਲੇ ਤੋੜ ਕੇ ਚੋਰੀ ਦੀ ਵਾਰਦਾਤ ਨੂੰ ਅੰਜਾਮ ਦਿੱਤਾ ਗਿਆ, ਜਿਨ੍ਹਾਂ ਵਿੱਚੋਂ ਮੰਗਟ ਡੇਅਰੀ ਵਿੱਚੋਂ ਕਰੀਬ ਸੋਲਾਂ ਹਜ਼ਾਰ ਦੀ ਨਕਦੀ ਅਤੇ ਇੱਕ ਇਲੈਕਟ੍ਰੋਨਿਕ ਸੀਸੀਟੀਵੀ ਕੈਮਰਾ, ਮਾਨ ਵੇਰਕਾ ਡੇਅਰੀ ਵਿੱਚੋਂ ਕਰੀਬ ਚਾਰ ਹਜ਼ਾਰ ਦੀ ਨਕਦੀ, ਇੱਕ ਬੈਟਰਾ ਇਨਵਰਟਰ ਤੇ ਠੰਡੇ ਦੀਆਂ ਬੋਤਲਾਂ ਤੇ ਹੈਰੀ ਕੰਪਿਊਟਰ ਸੈਂਟਰ ਵਿੱਚੋਂ ਕਰੀਬ ਪੰਜਾਹ ਹਜ਼ਾਰਾਂ ਦੇ ਡਾਲਰ ਚੋ ਚੋਰੀ ਕਰਕੇ ਰਫੂ ਚੱਕਰ ਹੋ ਗਏ। ਮੋਗਾ ਵਿੱਚ ਬੀਤੇ ਦਿਨੀ ਸ਼ਿਵ ਸੈਨਾ ਦੇ ਪ੍ਰਧਾਨ ਸ਼ਿੰਦੇ ਦੀ ਹੱਤਿਆ ਤੋਂ ਬਾਅਦ ਸ਼ਿਵ ਸੈਨਾ ਦੇ ਨੇਤਾਵਾਂ ਵਿੱਚ ਰੋਸ ਵਧਦਾ ਜਾ ਰਿਹਾ ਤੇ ਅੱਜ ਇਸੇ ਰੋਸ ਵਿੱਚ ਮੇਨ ਬਾਜ਼ਾਰ ਜਾਮ ਕਰ ਦਿੱਤਾ ਤੇ ਇਨਸਾਫ ਦੀ ਮੰਗ ਕੀਤੀ ਗਈ। ਪੁਲਿਸ ਮੁਤਾਬਿਕ ਕਿਸੇ ਪੁਰਾਣੀ ਰੰਜਿਸ਼ ਤਹਿਤ ਇਹ ਕਤਲ ਕੀਤਾ ਗਿਆ। ਜ਼ਿਕਰਯੋਗ ਹੈ ਕਿ ਇਸ ਕਤਲकांड ਵਿੱਚ ਦੋ ਲੋਕੀ ਜ਼ਖਮੀ ਵੀ ਹੋਏ।
जो मंगत राम था, उसकी डेथ हो चुकी है, जो यहाँ का लोकल शिवसेना का बाल ठाकरे जो ग्रुप है, उसका लीडर था। और ये इंसिडेंट बेसिकली आपसी रंजिश के कारण हुआ है। इसमें भी एक दिन पहले भी इनकी जो ग्रुप दूसरे ग्रुप है, उसके साथ इनकी आपस में लड़ फाइट हुई थी, जिसमें एक जो कोई था, उसका उसको भी इंजरी हुई थी, जो हमें पता लगा अभी। तो उसकी वजह से ही ये आजकल का इंसिडेंट हुआ है। तो इसमें हमने एफ आई आर जो अ, अ, मृतक है, उसकी वाइफ के स्टेटमेंट पे हमने F I R by name registered कर ली है और हमने अक्यूज आइडेंटिफाई कर लिए हैं। जल्दी हम उनको अरेस्ट करके।
ਕੀ ਨਾਮ ਹੈ ਜੀ ਤੁਹਾਡਾ?
ਜੀ, ਮੇਰਾ ਨਾਮ ਰਾਮ ਕੁਮਾਰ, ਜ਼ਿਲ੍ਹਾ ਪ੍ਰਧਾਨ ਸ਼ਿਵ ਸੈਨਾ ਪੰਜਾਬ ਤੋਂ।
ਅੱਜ ਧਰਨਾ ਲਾਇਆ ਗਿਆ ਥਾਪਰ ਚੌਂਕ ਦੇ ਵਿੱਚ, ਕੀ ਕਾਰਨ ਹੈ, ਕਿਉਂ ਧਰਨਾ ਲਾਇਆ?
ਕੱਲ ਤਕਰੀਬਨ ਦਸ ਕੁ ਵਜੇ ਸਾਡੇ ਸਾਥੀ ਰਾਮ ਬਚਨ ਰਾਏ ਜੀ ਦਾ ਫੋਨ ਆਇਆ, ਕਹਿੰਦੇ ਆਪਣੇ ਸ਼ਹਿਰ 'ਚ ਮੰਗਤ ਰਾਮ ਮੰਗਾ ਨੂੰ ਗੋਲੀ ਮਾਰ ਦਿੱਤੀ ਗਈ ਹੈ ਔਰ ਉਹ ਸਵਰਗਵਾਸ ਹੋ ਗਿਆ, ਉਹ ਦੁਨੀਆ 'ਚ ਨਹੀਂ ਰਹੇ। ਸਾਨੂੰ ਬਹੁਤ ਜ਼ਿਆਦਾ ਦੁੱਖ ਹੋਇਆ ਔਰ ਨਾਲ ਦੀ ਨਾਲ ਅਸੀਂ ਆਪਣੇ ਸਾਥੀਆਂ ਨਾਲ ਇੱਥੇ ਹਸਪਤਾਲ 'ਚ ਆਏ, ਸਰਕਾਰੀ ਹਸਪਤਾਲ 'ਚ ਪਹੁੰਚੇ, ਜਾਇਜ਼ਾ ਲਿਆ ਗਿਆ। ਸਭ ਤੋਂ ਵੱਡੀ ਤਾਂ ਇਹ ਨਲਾਇਕੀ ਰਹੀ ਕਿ ਪਰਿਵਾਰ ਬਿਲਖਦਾ ਰਿਹਾ ਔਰ ਉਹਨਾਂ ਨੂੰ ਉਹਨਾਂ ਦੇ ਫਾਦਰ ਸਾਹਿਬ ਨੂੰ ਨਹੀਂ ਮਿਲਣ ਦਿੱਤਾ ਜਾ ਰਿਹਾ ਸੀ। ਤਕਰੀਬਨ ਰਾਤ ਨੂੰ ਬਾਰਾਂ ਇੱਕ ਵਜੇ ਬਹੁਤ ਹੀ ਹਿਸਾਬ ਕਿਤਾਬ ਲਾ ਕਰਕੇ, ਉਹ ਵੀ ਰਿਕੁਐਸਟ ਕਰਕੇ ਉਹਨਾਂ ਦੇ ਫਾਦਰ ਨੂੰ, ਜਵਾ- ਬੱਚਿਆਂ ਨੂੰ ਮਿਲਣ ਦਿੱਤਾ ਗਿਆ।
ਕਰਨ ਸੀ ਜੀ ਸਰ, ਸਾਨੂੰ ਪਤਾ ਲੱਗਿਆ ਰਾਤ ਅਸੀਂ ਬਾਹਰ ਸੀ ਆਊਟ ਸਟੇਸ਼ਨ, ਮੁਝੇ ਪਤਾ ਲੱਗਿਆ ਮੰਗਾ ਜੀ ਨੂੰ ਜੋ ਕਿ ਕੁਝ ਬਦਮਾਸ਼ਾਂ ਦੁਆਰਾ ਗੋਲੀ ਮਾਰ ਦਿੱਤੀ ਗਈ। ਉਹਦੇ ਬਾਅਦ ਅਸੀਂ ਪਾਰਟੀ ਨਾਲ ਤਾਲਮੇਲ ਕੀਤਾ, ਕੀ ਹੋਇਆ, ਉਹਨਾਂ ਨੇ ਦੱਸਿਆ ਸਾਨੂੰ ਕਿਸ ਤਰ੍ਹਾਂ ਕਰਕੇ ਤਿੰਨ ਬੰਦੇ ਜ਼ਖਮੀ ਹੋ ਗਏ ਤੇ ਮੰਗਾ ਜੀ ਪੂਰੇ ਹੋ ਗਏ। ਉਸ ਕਰਕੇ ਅਸੀਂ ਇੱਥੇ ਜੋ ਹੈ ਧਰਨਾ।
ਕੀ ਕਾਰਨ ਹੈ ਮੰਗੇ ਗੋਲੀ ਮਾਰਨ ਦਾ ਜੀ, ਪਤਾ ਲੱਗਿਆ?
ਕਾਰਨ ਕੋਈ ਪਤਾ ਨਹੀਂ ਲੱਗਿਆ, ਪੁਲਿਸ ਵਾਲੇ ਕੁਝ ਦੱਸ ਨਹੀਂ ਰਹੀ ਹੈ। ਬਸ ਅਸੀਂ ਦੋ ਘੰਟੇ ਦਾ ਟਾਈਮ ਦੇ ਦਿਓ, ਇਸੀ ਕਰਕੇ ਇਹਨਾਂ ਨੂੰ ਜੋ ਹੈ ਕਿ
ਮੰਗਾ ਜੀ ਕਿਸ ਸੰਸਥਾ ਦੇ ਨਾਲ ਸੰਬੰਧ ਰੱਖਦੇ ਸੀ?
ਮੰਗਾ ਜੀ ਸ਼ਿਵ ਸੈਨਾ ਬਾਲਾ ਸਾਹਿਬ ਠਾਕਰੇ ਛਿੰਦੇ ਗਰੁੱਪ ਨਾਲ ਜੋ ਹੈ ਕਿ ਸ- ਰੱਖਦੇ ਹੈ ਤਾਲੁਕ, ਔਰ ਉਸ ਪਾਰਟੀ ਦਾ ਉਹ ਜ਼ਿਲ੍ਹਾ ਪ੍ਰਧਾਨ ਥੇ ਇੱਥੇ।
ਆ ਪੁਲਿਸ ਵੱਲੋਂ ਕਹਿੰਦੇ ਕਾਰਵਾਈ ਕੀਤੀ ਜਾ ਰਹੀ ਹੈ, ਤੁਸੀਂ ਉਹਦੀ ਕਾਰਵਾਈ
ਪਰ ਅਸੀਂ ਉਸ ਗੱਲ ਨੂੰ ਨਹੀਂ ਮੰਨਦੇ, ਕਿਉਂਕਿ ਪੁਲਿਸ ਤੋਂ ਰਾਤ ਨੂੰ ਹੋਇਆ ਹੋਵੇ, ਇਤਨਾ ਵੱਡਾ ਹਾਦਸਾ ਹੋਇਆ ਹੋਵੇ ਔਰ ਤਿੰਨ ਤਿੰਨ ਬੰਦੇ ਜ਼ਖਮੀ ਹੋ, ਹਲੇ ਪੁਲਿਸ ਦੋ ਦੋ ਚਾਰ ਚਾਰ ਘੰਟੇ ਦੀ ਟਾਈਮ ਮੰਗ ਰਹੀ ਹੈ। ਮੈਂ ਤੁਹਾਡੇ ਇੱਕ ਜਾਣਕਾਰੀ ਚ ਦੇ ਦੇਣਾ, ਇਦੋਂ ਕੁਝ ਟਾਈਮ ਪਹਿਲੇ ਮੰਗਾ ਜੀ ਦਾ ਇਹ ਡੀਜੀਪੀ ਵੱਲੋਂ ਜੋ ਕਿ ਇੱਕ ਇਨਕੁਆਇਰੀ ਆਈ ਸੀ ਕਿ ਇਹਨਾਂ ਨੂੰ ਜੋ ਕਿ ਖਤਰਾ ਸਿਕਿਉਰਿਟੀ ਦਿੱਤਾ ਜਾਵੇ। ਮੈਨੂੰ ਖੁਦ ਪੁੱਛਿਆ ਗਿਆ ਸੀ ਉੱਥੇ ਥਾਣੇ 'ਚ, ਮੈਂ ਕਿਹਾ ਇਹਨੂੰ ਸਿਕਿਉਰਿਟੀ ਦੀ ਲੋੜ ਹੈਗੀ, ਪਰ ਉਹਨਾਂ ਨੂੰ ਸਿਕਿਉਰਿਟੀ ਨਾ ਦਿੱਤੀ ਗਈ। ਜੇਕਰ ਕਹੀਂ ਦਿੱਤਾ ਹੁੰਦਾ ਤਾਂ ਸ਼ਾਇਦ ਇਸ ਤਰ੍ਹਾਂ ਨਹੀਂ ਹੋਣਾ ਸੀ।
ਪਿਛਲੇ ਦਿਨੀ ਬੱਚਾ ਜਿਹੜਾ ਖੰਨਾ ਦੇ ਪਿੰਡ ਤੋਂ ਅਗਵਾ ਹੋਇਆ ਸੀ, ਉਸ ਬੱਚੇ ਨੂੰ ਸਹੀ ਸਲਾਮਤ ਪੁਲਿਸ ਨੇ ਨਾਭਾ ਦੇ ਪਿੰਡ ਮੰਡੋੜ ਵਿਖੇ ਫੋਰਚੂਨਰ ਗੱਡੀ ਰੋਕ ਕੇ ਬਚਾ ਲਿਆ, ਜਿਸ ਦੇ ਵਿੱਚ ਪਟਿਆਲਾ ਜ਼ਿਲ੍ਹੇ ਦੀ ਪੁਲਿਸ ਦਾ ਵੱਡਾ ਰੋਲ ਵੇਖਣ ਨੂੰ ਮਿਲਿਆ, ਕਿਉਂਕਿ ਪੁਲਿਸ ਅਜੇ ਮੀਡੀਆ ਨੂੰ ਉਸ ਜਗ੍ਹਾ ਦੇ ਨੇੜੇ ਨਹੀਂ ਜਾਣ ਦੇ ਰਹੀ ਸੀ ਤੇ ਲੋਕਾਂ ਨੇ ਕੁਝ ਜਾਣਕਾਰੀ ਜ਼ਰੂਰ ਦਿੱਤੀ ਹੈ।
ਸਰ, ਇਹ ਬਹੁਤ ਵਧੀਆ ਪੁਲਿਸ ਦਾ ਬਹੁਤ ਸ਼ਲਾਘਾਯੋਗ ਫ- ਬਹੁਤ ਕਦਮ ਹੈ ਇਹ।
ਹੂੰ
ਇਸ ਤਰ੍ਹਾਂ ਇਨਸਾਫ ਮਿਲਣਾ ਚਾਹੀਦਾ ਲੋਕਾਂ ਨੂੰ ਜੀ। ਅਸੀਂ ਤਾਂ ਦੇਖਿਆ ਜਦੋਂ ਸਾਡੇ ਬਾਰ ਦੇ ਮੂਹਰੇ ਗੱਡੀਆਂ ਇੰਨੀ ਤੇਜ਼ ਰਫ਼ਤਾਰ ਨਾਲ ਲੰਘੀਆਂ, ਜੇ ਕੋਈ ਹੋਰ ਬੱਚਾ ਵੀ ਮੂਹਰੇ ਹੁੰਦਾ, ਹੋਰ ਕੋਈ ਇਨਸਾਨ ਹੁੰਦਾ ਤਾਂ ਬਹੁਤ ਖ- ਉਹ ਹੁੰਦਾ, ਯਾਨੀ ਕਿ ਪੁਲਿਸ ਨੇ ਬਹੁਤ ਦਬੋਚ ਲਿਆ ਜੀ ਬੱਚ ਬ- ਬੰਦਾ।
ਹੂੰ ਹੂੰ ਹੂੰ
ਉਹ ਇੱਕ ਮਤਲਬ ਸ਼ਾਇਦ ਇੱਕ ਬੰਦਾ ਉੱਥੋਂ ਸ਼ਾਇਦ ਸਾਈਡ ਸੂਟ 'ਤੇ ਹੋ ਗਿਆ ਸੀ, ਯਾਨੀ ਕਿ ਸਾਨੂੰ ਇੰਨਾ ਨਹੀਂ ਪਤਾ, ਯਾਨੀ ਕਿ ਇੱਥੇ ਜਾਣ ਨਹੀਂ ਦੇ ਰਹੀ ਜੀ ਪੁਲਿਸ ਫੋਰਸ।
ਹੂੰ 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 ਤੁਹਾਡੇ ਪਿੰਡ ਵਿੱਚ ਵੀ ਲੰਘੇ ਨੇ?
ਹਾਂ, ਯਾਨੀ ਕਿ ਬਹੁਤ ਵਧੀਆ ਕੰਮ ਕੀਤਾ। ਹਾਂਜੀ, ਮੇਰੇ ਬਾਰ ਦੇ ਮੂਹਰੇ ਦੇ ਆਣ ਬਸ।
ਤੁਹਾਡੇ ਬਾਰ ਮੂਹਰੇ ਬਹੁਤ ਤੇਜ਼ ਸੀ ਗੱਡੀ?
ਹਾਂਜੀ ਹਾਂ, ਮੇਰੇ ਬਾਰ ਦੇ ਮੂਹਰੇ। ਬਹੁਤ ਤੇਜ਼ ਸੀ। ਉੱਥੇ ਸੜਕ ਅੱਧੀ ਸੜਕ ਬਣੀ ਹੋਈ ਜੀ, ਉਸ ਤੋਂ ਗਾਹਾਂ ਪਾ ਹੈ ਜੀ, ਉਹ ਬਸ ਖੇਤ ਦੇ ਵਿੱਚ ਕਣਕ ਦੇ।
ਫਿਰ ਮਗਰ ਪੁਲਿਸ ਲੱਗੀ ਹੋਈ ਸੀ?
ਹਾਂ, ਪੁਲਿਸ ਮਗਰ ਪੁਲਿਸ ਸੀ ਬਹੁਤ ਬਹੁਤ ਜ਼ਿਆਦਾ ਜੀ।
ਜਦੋਂ ਉਹ ਇਹ ਹੋਇਆ?
ਅਸੀਂ ਤਾਂ ਅੰਦਰ ਬੈਠੇ ਸੀ, ਗੱਡੀਆਂ ਫਟਾਫਟ ਜਦ ਨੂੰ ਨਿਕਲੇ ਜਾਂਦਾ ਸਾਨੂੰ ਦਿਖਣੋਂ ਹਟ ਗਈਆਂ ਗੱਡੀਆਂ।
ਹੂੰ
ਇੱਧਰ ਆ ਗਏ ਜਦ ਨੂੰ ਅਸੀਂ ਮਗਰ ਆਏ, ਮੂਹਰੇ ਪੁਲਿਸ ਬਹੁਤ ਆ ਗਈ ਸੀ, ਫਿਰ ਪਿੱਛੇ ਰੁਕੇ।
ਪੁਲਿਸ ਐਨਕਾਊਂਟਰ ਹੋਇਆ?
ਪਤਾ ਨਹੀਂ ਜੀ ਇਹਦੇ ਬਾਰੇ ਸਾਨੂੰ।
ਹੂੰ ਬੱਚਾ ਤਾਂ ਠੀਕ ਆ? ਬੱਚਾ ਠੀਕ?
ਬੱਚਾ ਦੇਖਿਆ ਨਹੀਂ ਹੈਗਾ ਜੀ ਸਾਨੇ।
ਅੱਛਾ।
ਹਾਂਜੀ, ਫਿਰ ਹੁਣ ਗੋਲੀ ਚੱਲੀ ਜਾਂ ਸਾਡੇ ਉੱਥੋਂ ਕਰਾਂ ਜਨੌਦੇ ਵਾਲੇ ਮੋੜ ਤੋਂ ਪਤਾ ਲੱਗਿਆ ਵੀ ਗੋਲੀ ਚੱਲੀ ਹੈ, ਫਿਰ ਅਸੀਂ ਆਏ, ਸਾਨੂੰ ਪਿੱਛੇ ਰੋਕਤਾ, ਉੱਧਰ ਨਹੀਂ ਆਉਣ ਦਿੱਤਾ।
ਹੂੰ ਗੋਲੀ ਚੱਲੀ ਜਾਣੀ ਜਦੋਂ
ਹਾਂ, ਇਹ ਨਹੀਂ ਪਤਾ ਉੱਧਰ ਮੂਹਰੋਂ ਇਹਨਾਂ ਨੇ ਕਹਿੰਦੇ ਚਲਾਈਆਂ ਨੇ, ਕੋਈ ਸੁਰ ਨਹੀਂ ਲੱਗਿਆ।
ਤੇ ਵੀਰ, ਮੈਂ ਤੁਹਾਡੇ ਅੱਗੇ ਅੱਗੇ ਉਹ ਅੱਗੇ ਅੱਗੇ ਆਇਆ ਤੁਹਾਡੇ।
ਮਾਮਲਾ ਕੀ ਹੋਇਆ? ਐਨਕਾਊਂਟਰ ਐਨਕਾਊਂਟਰ ਬੱਚੇ ਬਾਰੇ ਦੱਸ ਦਿਓ, ਬੱਚੇ ਬੱਚਾ ਦੱਸ ਦਿਓ, ਬੱਚੇ ਦੀ ਹਾਲਾਤ ਕਿਵੇਂ ਨੇ, ਬੱਚੇ ਬਾਰੇ ਦੱਸ ਦਿਓ ਸਾਨੂੰ ਸਿਰਫ ਓਨਲੀ ਬੱਚੇ ਬਾਰੇ।
ਓ ਯਾਰ ਛੋਟੇ ਵੀਰ, ਅੱਗੇ ਅੱਗੇ। ਓ ਯਾਰ, ਇੱਕ ਮਿੰਟ, ਇੱਕ ਮਿੰਟ, ਮੈਂ ਕਹਿ ਰਿਹਾ ਯਾਰ, ਐ ਤੱਕ ਥੋੜਾ ਚੰਗਾ, ਐ ਥੋੜਾ ਜਿਹਾ ਚੰਗੀ। ਨਹੀਂ, ਆਪੇ ਅਫਸਰ ਦੱਸਣਗੇ ਤੁਹਾਨੂੰ, ਹੁਣੇ ਬਰੀਫ ਕਰਦੇ ਯਾਰ, ਅਫਸਰ ਬਰੀਫ ਕਰ ਦਿੰਦੇ ਆਪੇ।
ਨਹੀਂ, ਬੱਚਾ ਠੀਕ ਆ? ਬੱਚਾ ਬੱਚੇ ਬਾਰੇ ਦੱਸ ਦਿਓ, ਬੱਚਾ ਠੀਕ ਆ?
ਆ ਵੇਖੋ ਤੁਹਾਨੂੰ। ਨਹੀਂ, ਕੋਈ ਨਹੀਂ, ਤੁਹਾਨੂੰ ਅਫਸਰ ਕਰ ਦਿੰਦੇ ਬਰੀਫ ਯਾਰ, ਕੋਈ ਗੱਲ ਨਹੀਂ। ਮੈਂ ਮੈਂ ਨਹੀਂ ਤੁਹਾਨੂੰ ਕੋਈ ਗੱਲ ਕਰਦਾ, ਅਫਸਰ ਕਰਦੇ ਬਰੀਫ ਤੁਹਾਨੂੰ ਕੋਈ।
ਬੱਚੇ ਬਾਰੇ ਦੱਸ ਦਿਓ।
ਦੋਸਤੋ, ਇਹ ਸਨ ਸਾਡੀਆਂ ਅੱਜ ਦੀਆਂ ਖਾਸ ਖਬਰਾਂ। ਨਵੀਆਂ ਤੇ ਤਾਜ਼ਾ ਖਬਰਾਂ ਦੇ ਨਾਲ ਤੁਹਾਡੇ ਸਾਹਮਣੇ ਫਿਰ ਤੋਂ ਰੂਬਰੂ ਹੋਵਾਂਗੇ। ਤਦ ਤੱਕ ਲਈ ਮੈਨੂੰ ਯਾਨੀ ਕਿ tejinderkaur ਨੂੰ ਦਿਓ ਇਜਾਜ਼ਤ। ਰੱਬ ਰਾਖਾ।